ਆਉਂਦੀ ਕੁੜੀਏ ਨੀ ਜਾਂਦੀ ਕੁੜੀਏ, ਭਰ ਲਿਆ ਟੋਕਰਾ ਨੜਿਆਂ ਦਾ, ਕਿੱਥੇ ਲਾਹੇਂਗੀ, ਕਿੱਥੇ ਲਾਹੇਂਗੀ ਨੀ ਸਾਰਾ ਪਿੰਡ ਛੜਿਆਂ ਦਾ, ਕਿੱਥੇ ਲਾਹੇਂਗੀ। ਕੁੜੇ ਕੁੜੀਏ, ਉਰੇ ਆ, ਗੱਲ ਸੁਣ ਮੇਰੀ। ਤੇਰੇ ਪਿਓ ਦਾ ਲੱਗਿਆ ਕੁਛ ਪਤਾ, ਜਣੀ ਕਿ ਮੇਰੇ ਕੁੜਮ ਦਾ?
ਤੁਹਾਨੂੰ ਕੀ ਮਤਲਬ, ਪਤਾ ਲੱਗੇ ਜਾਂ ਨਾ ਪਤਾ ਲੱਗੇ?
ਕੁੜੇ, ਮੇਰਾ ਕੁੜਮ ਹੈ, ਮੈਨੂੰ ਫਿਕਰ ਹੈ ਉਹਦੀ।
ਅੱਛਾ, ਜੇ ਇੰਨੀ ਫਿਕਰ ਆ ਹੈ, ਫਿਰ ਕੱਲ ਦਾ ਨਹੀਂ ਪੁੱਛਿਆ ਜਾਂ ਆਪਦੇ ਪੁੱਤ ਨੂੰ ਕਿਹਾ ਨਹੀਂ ਵੀ ਇਹਦੇ ਨਾਲ ਜਾ ਤੁਰ ਤੇ ਪਤਾ ਕਰ ਆਪਦੇ ਸਹੁਰੇ ਦਾ?
ਉਹ ਤਾਂ ਮੈਨੂੰ ਪਤਾ ਹੀ ਆ ਉਹਦੇ ਲੱਛਣਾਂ ਦਾ। ਮੈਂ ਤਾਂ ਤੈਨੂੰ ਐਂ ਕਹਿਣੀ ਆ ਵੀ ਕਿਤੇ ਪਹਿਲਾਂ ਵਾਲੀਆਂ ਕਰਤੂਤਾਂ ਤਾਂ ਨਹੀਂ ਕਰਤੀਆਂ ਉਹਨੇ।
ਮੇਰੀ ਗੱਲ ਸੁਣ ਮਾਂ, ਉਹ ਗੱਲਾਂ ਤੈਨੂੰ ਵੀ ਪਤਾ ਵੀ ਪਹਿਲਾਂ ਇਹ ਸਾਰਾ ਕੁਝ ਕਿਹਨੇ ਕੀਤਾ ਤੇ ਕਿਉਂ ਕਰਾਇਆ, ਤੇ ਮੇਰਾ ਮੂੰਹ ਨਾ ਹੀ ਖਲਵਾ ਤੂੰ ਫਿਰ।
ਕੋਈ ਨਾ, ਜੇ ਤੇਰਾ ਮੂੰਹ ਖੋਲਣ ਨੂੰ ਜੀ ਕਰਦਾ, ਕੋਈ ਗੱਲ ਨਹੀਂ, ਬੋਲ ਲਾ, ਸੁਣ ਲੂੰਗੀ ਮੈਂ।
ਹਾਂ ਸੱਚ ਮੰਮੀ, ਮੈਂ ਤੁਹਾਨੂੰ ਦੱਸਣਾ ਸੀਗਾ ਵੀ ਹਾਂ, ਡੈਡੀ ਦਾ ਪਤਾ ਲੱਗ ਗਿਆ, ਉਹ ਨਾ 2 ਦਿਨਾਂ ਤੱਕ ਆ ਜਾਣਗੇ ਬਸ, ਉਹਨਾਂ ਨੇ ਮੈਨੂੰ ਕੀਤਾ ਸੀਗਾ ਫੋਨ।
ਪਤਾ ਲੱਗ ਗਿਆ? ਐਂ ਕਿਵੇਂ ਪਤਾ ਲੱਗ ਗਿਆ? ਨਾ ਸਾਰਿਆਂ ਨੂੰ ਕਾਹਤੋਂ ਲੈ ਕੇ ਆਊ? ਨਾ ਆਪਣੇ ਘਰੇ ਕਿਹੜਾ ਕੋਈ ਪ੍ਰੋਗਰਾਮ ਰੱਖਿਆ ਵੀ ਉਹਦਾ ਇੱਥੇ ਆਉਣਾ ਜ਼ਰੂਰੀ ਹੈ? ਮੇਰੀ ਗੱਲ ਸੁਣ ਲੈ, ਠੰਡ ਦਾ ਟਾਈਮ ਹੈ, ਹੁਣ ਕਹ ਆਪਦੇ ਘਰ ਹੀ ਰਹਿ।
ਓਹੋ ਮੰਮੀ, ਕੋਈ ਗੱਲ ਨਹੀਂ, ਪ੍ਰੋਗਰਾਮ ਵੀ ਬਣਾ ਲਾਂਗੇ। ਲੈ ਪ੍ਰੋਗਰਾਮ ਨੂੰ ਕਿਹੜੇ ਮਿੰਟ ਲੱਗਣਾ, ਬਸ ਮੇਰੇ ਡੈਡੀ ਆ 2 ਦਿਨਾਂ ਤੱਕ ਆ ਜਾਊਗਾ ਤੇ ਬਸ ਕਰ ਲਾਂਗੇ ਪ੍ਰੋਗਰਾਮ ਆਪਾਂ, ਹੈ ਸਾਰੇ ਜੀ ਘਰ ਦੇ ਇਕੱਠੇ ਬੈਠਾਂਗੇ ਆਪਾਂ, ਗੱਲਾਂ ਬਾਤਾਂ ਕਰਾਂਗੇ ਪੁਰਾਣੀਆਂ ਵੀ ਪਹਿਲਾਂ ਕੀ ਕਰਦੇ ਹੁੰਦੇ ਸੀ, ਹਨਾ? ਯਾਦ ਕਰਨੀਆਂ ਚਾਹੀਦੀਆਂ ਨੇ ਪੁਰਾਣੀਆਂ ਗੱਲਾਂ, ਪੁਰਾਣੀਆਂ ਗੱਲਾਂ ਭੁੱਲਣੀਆਂ ਨਹੀਂ ਚਾਹੀਦੀਆਂ।
ਬਹਿ ਜਾ ਨਹੀਂ, ਬਹਿ ਜਾ ਟਿੱਕੇ, ਐਵੇਂ ਨਾ ਪੁੱਠਾ ਸਿੱਧਾ ਬੋਲੀ ਜਾਇਆ ਕਰ।
ਬਸ ਡੈਡੀ ਆ ਜਾਊਗਾ 2 ਦਿਨਾਂ ਤੱਕ। ਮੇਰੀ ਮੰਮੀ ਨਾਲ ਵੀ ਗੱਲ ਹੋ ਗਈ ਸੀ ਤੇ ਡੈਡੀ ਨਾਲ ਵੀ ਗੱਲ ਹੋ ਗਈ ਸੀ। ਕਹਿੰਦੇ ਪੁੱਤ ਬਸ ਮੈਨੂੰ 2 ਦਿਨ ਲੱਗਣੇ ਆ ਤੇ ਮੈਂ ਸਿੱਧਾ ਇੱਧਰ ਹੀ ਆਉਂਗਾ ਤੁਹਾਡੇ ਘਰੇ। ਮੈਨੂੰ ਤਾਂ ਸੱਚੀ ਸੁੱਖ ਦਾ ਸਾਹ ਲਿਆ ਜੋ ਡੈਡੀ ਦਾ ਫੋਨ ਆਇਆ, ਕਹਿੰਦਾ ਪੁੱਤ ਮੈਂ ਜਮਾਂ ਠੀਕ ਆ, ਬਸ ਤੈਨੂੰ ਆ ਕੇ ਹੀ ਦੱਸੂਗਾ ਵੀ ਮੈਂ ਕਿੱਥੇ ਗਿਆ ਸੀ। ਮੰਮੀ ਲੈ ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ।
ਨਾ ਨਾ, ਮੈਂ ਤਾਂ ਖੁਸ਼ ਹਾਂ, ਬਹੁਤ ਖੁਸ਼ ਹਾਂ ਮੈਂ ਤਾਂ। ਚੰਗਾ ਹੋਇਆ ਤੇਰਾ ਪਿਓ ਘਰੇ ਆ ਗਿਆ।
ਤੇ ਹੋਰ ਮੈਂ ਤਾਂ ਆਪ ਸੁੱਖ ਦਾ ਸਾਹ ਲਿਆ, ਮੈਂ ਕਿਹਾ ਸ਼ੁਕਰ ਆ ਚੱਲ ਹੁਣ ਡੈਡੀ ਘਰੇ ਆ ਜਾਊਗਾ। ਚੱਲ ਮੰਮੀ ਮੈਂ ਕੰਮ ਕਰ ਲਾ ਚੰਗਾ ਆਪਦੇ ਕੋਈ।
ਹਾਂ ਜਾ।
ਮੰਮੀ ਰੌਣਕ ਜੀ ਉੱਡ ਗਈ ਮੂੰਹ ਤੋਂ।
ਹਾਂ, ਨਹੀਂ ਨਹੀਂ, ਉਹ ਤਾਂ ਉਹੀ ਪਤਾ ਨਹੀਂ ਮੇਰਾ ਉਹੀ ਬਲੱਡ ਜਿਹਾ ਵੱਧ ਘੱਟ ਜਾਂਦਾ, ਉਹੀ ਘੁੰਮਣ ਘੇਰੀਆਂ ਜਿਹੀਆਂ ਆਉਣ ਲੱਗ ਜਾਂਦੀਆਂ ਨੇ।
ਉਹ ਤਾਂ ਮੈਨੂੰ ਪਤਾ, ਜਦੋਂ ਮੈਂ ਡੈਡੀ ਦੇ ਘਰੇ ਆਉਣ ਦਾ ਟਾਈਮ ਹੁੰਦਾ ਉਦੋਂ ਵੈਸੇ ਵੀ ਤੁਹਾਡਾ ਬਲੱਡ ਘੱਟ ਹੀ ਜਾਂਦਾ। ਬਸ ਕੋਈ ਗੱਲ ਨਹੀਂ, 2 ਦਿਨ ਦਾ ਟਾਈਮ ਦਿੱਤਾ ਡੈਡੀ ਨੇ, ਬਸ ਆ ਜਾਣਗੇ ਡੈਡੀ।
ਮੈਨੂੰ ਤਾਂ ਹੈ ਨਹੀਂ ਸਮਝ ਆਉਂਦੀ ਕਿ ਉਹ ਜੈ ਬੁੱਢਾ ਘਰੇ ਕਿਵੇਂ ਆ ਗਿਆ। ਈਸ਼ੂ ਤੋਂ ਕਦੇ ਨਹੀਂ ਕੋਈ ਕੰਮ ਚੱਜ ਦਾ ਹੋਇਆ, ਹਰੇਕ ਵਾਰੀ ਪਾਣੀ 'ਚ ਮਧਾਣੀ ਪਾ ਦਿੰਦਾ। ਮੇਰੀ ਜਾਨ ਨੂੰ ਫੇਰ ਸਿਆਪਾ ਖੜਾ ਕਰਤਾ। ਹੁਣ ਫੋਨ ਲਾਉਣਾ ਪਊਗਾ। ਹੇ ਰੱਬ ਸੱਚਿਆ, ਇਹਦਾ ਪਿਓ ਘਰੇ ਨਾ ਆਵੇ।
ਹੁਣ ਦੇਖਦੇ ਆ ਵੀ ਇਹ ਕੀ ਕਰਦੀ ਆ। ਕੰਮ ਤਾਂ ਸਾਰਾ ਇਹਨਾਂ ਦਾ ਕੀਤਾ ਕਰਾਇਆ, ਹੁਣ ਇਹ ਕੁਛ ਨਾ ਕੁਛ ਤਾਂ ਕਰੂਗੀ, ਕਿਸੇ ਨੂੰ ਫੋਨ ਕਰੂਗੀ ਜਾਂ ਇਹ ਆਪ ਜਾਊਗੀ, ਤੇ ਮੈਂ ਤੇ ਨਿਗਾਹ ਰੱਖੂੰਗੀ, ਸਾਰਾ ਕੁਛ ਪਤਾ ਕਰ ਲੂੰਗੀ। ਮੈਂ ਵੀ ਕੋਈ ਬੇਵਕੂਫ ਨਹੀਂ ਹੈਗੀ, ਮੈਂ ਵੀ ਉਸੇ ਪਿਓ ਦੀ ਧੀ ਆ, ਇੰਨਾ ਕੁ ਦਿਮਾਗ ਤਾਂ ਮੇਰਾ ਵੀ ਚੱਲਦਾ।
ਚਾਚੀ, ਮੇਰੀ ਗੱਲ ਤਾਂ ਸੁਣ ਲੈ ਚਾਚੀ।
ਹਾਂ ਪੁੱਤ।
ਪਰ ਕਿਤੇ ਨਾ ਜਾ ਚਾਚੀ, ਇੱਥੇ ਰਹਿ।
ਨਹੀਂ ਪੁੱਤ, ਮੈਨੂੰ ਜਾ ਲੈਣ ਦੇ। ਮੈਨੂੰ ਤਾਂ ਅੱਚ ਵੀ ਲੱਗੀ ਪਈ ਐ ਵੀ ਮੈਂ ਕਿੱਥੋਂ ਇਹ ਲੱਭ ਲਿਆਵਾਂ ਤੇਰੇ ਚਾਚੇ ਨੂੰ।
ਚਾਚੀ ਅੱਛਾ, ਜੇ ਤੁਸੀਂ ਬਾਗੇ ਆਏ ਕਿ ਮਿਲ ਜੂਗਾ ਚਾਚਾ? ਉਰੇ ਫੜਾ ਪਹਿਲਾਂ ਮੈਨੂੰ ਝੋਲਾ, ਕਿਤੇ ਨਹੀਂ ਜਾਣਾ ਤੂੰ।
ਨਹੀਂ ਪੁੱਤ, ਨਹੀਂ, ਮੈਨੂੰ ਫੜਾ ਦੇ।
ਨਹੀਂ, ਕਾਲਾ ਪਤਾ ਕਰਦਾ ਫਿਰਦਾ ਨਾ, ਆਪੇ ਵੇਖ ਲੂਗਾ। ਆਂਟੀ ਰਹਿ ਪੋ ਜੋ ਦੀਦੀ ਇੰਨਾ ਤੁਹਾਨੂੰ ਕਹੀ।
ਮੈਂ ਕਦੋਂ ਕਹਿਣੀ ਆ?
ਜਾਂਦੇ ਆ, ਤੁਹਾਡੇ ਤੇ ਕੋਈ ਟੈਨਸ਼ਨ ਲੱਗਦੀ ਹੈਗੀ।
ਹੋਰ ਕੰਮੋ।
ਤੈਨੂੰ ਨਹੀਂ ਪਤਾ ਕੁੜੀਏ, ਬਸ ਮੈਨੂੰ ਜਾ ਲੈਣ ਦੇ ਪੁੱਤ।
ਚਾਚੀ ਮੇਰੀ ਗੱਲ ਤਾਂ ਮੰਨ ਲੈ, ਐਂ ਕਾਹਤੋਂ ਕਰੀ ਜਾਂਦੀ ਆ?
ਧੱਕਾ ਨਾ ਕਰ ਪੁੱਤ, ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਮੈਥੋਂ ਨਾ ਹੁਣ ਰਿਹਾ ਨਹੀਂ ਜਾਂਦਾ।
ਇੱਥੇ ਅਸੀਂ ਤੇਰੇ ਕੋਲ ਸਾਰੇ ਆ, ਐਵੇਂ ਉੱਥੇ ਕੱਲੀ ਬਿਮਾਰ ਹੋ ਗਈ ਫੇਰ।
ਉਹ ਕੀ ਹੋ ਗਿਆ? ਕਿੱਧਰ ਝੋਲਾ ਚੱਕ ਲਿਆ ਤੁਸੀਂ?
ਘਰੇ ਜਾਣ ਦੀ ਗੱਲ ਕਰਦੇ ਆ ਚਾਚੀ।
ਉਹ ਚਾਚੀ ਮੇਰੀ ਗੱਲ ਸੁਣ, ਕੀ ਕਰੇਂਗੀ ਘਰੇ ਇਕੱਲੀ ਹੈ? ਜੇ ਚਾਚਾ ਹੋਵੇ ਤਾਂ ਫਿਰ ਵੀ ਆ ਬਿਮਾਰ ਸਮਾਰ ਹੋ ਗਈ, ਕੌਣ ਲੈ ਕੇ ਜਾਊ ਤੈਨੂੰ ਚੱਕ ਕੇ?
ਕੁਛ ਨਹੀਂ ਹੁੰਦਾ ਪੁੱਤ, ਮੈਂ ਤਾਂ ਕਹਿੰਦੀ ਆ ਵੀ ਮੈਂ ਮਰ ਜਾ, ਬਸ ਮੈਨੂੰ ਜਾ ਲੈਣ ਦੇ ਪੁੱਤ।
ਉਹ ਕਿਉਂ ਪੁੱਠਾ ਸਿੱਧਾ ਬੋਲਦੀ ਹੁੰਦੀ ਹੈ ਚਾਚੀ ਤੂੰ? ਘਬਰਾਹਟ ਮੰਨ ਜਾਂਦੀ ਹੈ ਨਿੱਕੀ ਜੀ ਗੱਲ ਦੀ ਹੈ। ਇੱਥੇ ਦੱਸ ਤੈਨੂੰ ਬਗਾਨਾ ਘਰ ਆ ਕੋਈ? ਇਹ ਕੋਈ ਦੁੱਖ ਹੈ ਇੱਥੇ?
ਨਾ ਨਾ ਪੁੱਤ, ਮੈਂ ਇਹ ਥੋੜੀ ਕਹਿੰਦੀ ਆ ਵੀ ਬਗਾਨਾ ਘਰ, ਪਰ ਫਿਰ ਵੀ ਤੈਨੂੰ ਪਤਾ ਹੀ ਆ, ਆਪਦਾ ਘਰ ਤਾਂ ਆਪਦਾ ਹੀ ਹੁੰਦਾ ਨਾ।
ਤੇ ਚਾਚੀ ਤਾਂ ਐਂ ਕਹਿੰਦੀ ਆ ਕਿਸੇ ਪਾਸੇ ਮੈਂ ਤੇਰੇ ਚਾਚੇ ਨੂੰ ਲੱਭ ਕੇ ਲਿਆਉਂਗੀ, ਤਾਂ ਜਾਂਦੀ ਹੈ ਚਾਚੀ ਇੱਥੋਂ।
ਉਹ ਚਾਚੀ ਮੈਂ ਫਿਰਦਾ ਤਾਂ ਹੈਗਾ ਹੁਣ ਭਾਲਦਾ, ਸਾਰੇ ਗੱਲ ਕਰੀ ਆ, ਪੁਲਿਸ ਵਾਲਿਆਂ ਨਾਲ ਵੀ ਕਰ ਲਈ, ਲਿਹਾਜ਼ ਵਾਲਿਆਂ ਨਾਲ ਵੀ ਗੱਲ ਕਰੀ ਆ, ਜਦੋਂ ਕੋਈ ਪਤਾ ਲੱਗ ਗਿਆ ਕੋਈ ਨਹੀਂ ਆਪਾਂ ਚਾਚੇ ਨੂੰ ਭਾਲ ਲਿਆਵਾਂਗੇ ਕਿਤੋਂ ਨਾ ਕਿਤੋਂ ਜ਼ਰੂਰ। ਠੀਕ ਆ, ਮੇਰੇ ਤੇ ਵਿਸ਼ਵਾਸ ਤਾਂ ਰੱਖ ਤੂੰ।
ਪੁੱਤ ਵਿਸ਼ਵਾਸ ਹੈਗਾ, ਪਰ ਕੀ ਕਰਾਂ, ਮੱਚਣਾ ਮਨ ਹੀ ਨਹੀਂ ਮੰਨਦਾ। ਮੇਰਾ ਜੀ ਕਰਦਾ ਵੀ ਮੈਂ ਆਪ ਟੋਲ ਕੇ ਲਿਆਵਾਂ ਉਹਨੂੰ ਕਿਤੋਂ, ਕਿੱਥੋਂ ਲੈ ਕੇ ਆਵਾਂ ਮੈਂ,
ਚਾਚੀ
ਓਹੋ ਚਾਚੀ ਬਈ ਜਾਂ ਪਾਣੀ ਦਾ ਗਲਾਸ ਲਿਆ ਦੇ। ਚਾਚੀ ਕਿਉਂ ਐਵੇਂ ਸਾਂਸਾ ਮੰਨਦੀ ਜਾਂ ਦੇਖੀ ਹੈ, ਤੈਨੂੰ ਦੇਖ ਕੇ ਸਾਡਾ ਮਨ ਖਰਾਬ ਹੋ ਜਾਂਦਾ, ਐਂ ਨਹੀਂ ਕਰਦੇ
ਕਿੱਥੋਂ ਲੈ ਕੇ ਆਵਾਂ ਮੈਂ?
ਹੋਰ ਚਾਚੀ
ਹੁੰਦੇ ਹੈ ਜੀ।
ਹਾਏ,
ਚੁੱਪ ਕਰ ਜਾ ਚਾਚੀ,
ਤੈਨੂੰ ਮੈਂ ਕਿਹਾ ਤਾਂ ਸੀ ਵੀ ਧਿਆਨ ਰੱਖੀ ਚਾਚੀ ਦਾ ਹੈ।
ਰੱਖੀ ਤੇ ਇੰਨੀ ਜੀ ਚਾਚੀ ਗੱਲ ਹੀ ਨਹੀਂ ਸੁਣਦੀ ਮੇਰੀ।
ਕੋਈ ਆ ਬੈਗ ਜਿਹਾ ਰੱਖ ਅੰਦਰ, ਕਿਤੇ ਨਹੀਂ ਜਾਣਾ ਚਾਚੀ ਤੂੰ ਹੈ। ਕੋਈ ਨਹੀਂ, ਮਨਿੰਦਰ ਭੈਣ ਨਾਲ ਕਰਾਂਗੇ ਗੱਲ, ਜਿਵੇਂ ਉਹ ਕਹੂਗੀ ਫਿਰ ਉਵੇਂ ਕਰ ਲਾਂਗੇ। ਕਿਰਾਂ ਤੂੰ ਮੈਂ ਇਕੱਲੀ ਨੂੰ ਨਹੀਂ ਤੋਰਦੇ।
ਆਹ ਹੱਥ ਬੰਨੇ ਪੁੱਤ, ਕਿਤੋਂ ਵੀ ਟੋਲ ਲਿਆਓ, ਕਿਤੋਂ ਵੀ ਟੋਲ ਲਿਆਓ ਤੇਰੇ ਚਾਚੇ ਨੂੰ।
ਸਮਝਾਓ ਨਾ ਚਾਚੀ ਨੂੰ।
ਉਹ ਕੋਈ ਨਹੀਂ ਚਾਚੀ, ਮੈਂ ਕਹੀ ਤਾਂ ਜਾਨਾ ਵੀ ਆਪਾਂ ਪੂਰੀ ਕੋਸ਼ਿਸ਼ ਕਰੀ ਤਾਂ ਜਾਂਦੇ ਹਾਂ। ਹੁਣ ਦੱਸ ਹੋਰ ਹੁਣ ਆਪਾਂ ਕਿੱਥੋਂ ਕਿਹਦੇ 'ਚ ਟੱਕਰ ਮਾਰ ਗਏ?
ਹਾਏ ਵੇ ਰੱਬਾ, ਕੋਈ ਥਾਂ ਤਾਂ ਐਸਾ ਦੱਸ ਦੇ ਜਿੱਥੇ ਮੇਰਾ ਬੰਦਾ ਮਿਲ ਜੇ ਮੈਨੂੰ।
ਉਹ ਕੋਈ ਨਹੀਂ, ਕਿਤੇ ਨਹੀਂ ਕੁਛ ਹੁੰਦਾ ਚਾਚੇ ਨੂੰ, ਠੀਕ ਆ? ਤੂੰ ਮੇਰੇ ਤੇ ਯਕੀਨ ਰੱਖ, ਮੈਂ ਤੈਨੂੰ ਕਹੀ ਜਾਂਦਾ ਨਾ, ਪਹਿਲਾਂ ਵੀ ਆਪਾਂ ਚਾਚੇ ਨੂੰ ਲਿਆਂਦਾ ਹੀ ਆ ਜੇਲ੍ਹ ਚੋਂ ਛੁਡਾ ਕੇ, ਹੁਣ ਵੀ ਮੈਂ ਆਪੇ ਲੈ ਕੇ ਆਊਂ ਘਰੇ, ਠੀਕ ਆ? ਤੂੰ ਯਕੀਨ ਰੱਖ, ਐਵੇਂ ਮਨ ਨਾ ਹੌਲਾ ਕਰ। ਸਮਾਂ ਵਧੀਆ ਇੱਥੇ ਤੇਰੇ ਨਾਲ ਇਹਦਾ ਜੀ ਲੱਗਿਆ, ਤੇਥੋਂ ਮਗਰੋਂ ਜਦੋਂ ਮੈਂ ਜਾ ਵੜਦਾ ਇਹ ਇਕੱਲੀ ਰਹਿ ਜਾਂਦੀ ਆ, ਤੇ ਉੱਥੇ ਤੂੰ ਇਕੱਲੀ ਬੈਠੀ ਰਹੇਂਗੀ, ਦੱਸ ਕੀ ਆ ਉੱਥੇ?
ਹੋਰ ਚਾਚੀ, ਉੱਥੇ ਐਵੇਂ ਫਿਕਰ ਕਰੀ ਜਾਏਂਗੀ, ਰੋਈ ਜਾਏਂਗੀ, ਰੋਣ ਤੋਂ ਤੂੰ ਇੱਥੇ ਨਹੀਂ ਹਟਦੀ।
ਹੋਰ ਕੀ ਆ, ਚੱਲ ਕੋਈ ਨਹੀਂ, ਜਾ ਲੈ ਜਾ ਅੰਦਰ ਚਾਚੀ ਨੂੰ।
ਬਾਈ ਜੀ, ਤੁਸੀਂ ਇਹਨਾਂ ਨੂੰ ਅੰਦਰ ਲੈ ਜਾਣ ਨੂੰ ਰਹਿਣ ਦਿਓ, ਮੈਨੂੰ ਲੱਗਦਾ ਨਾ ਇਹਨਾਂ ਦਾ ਬਲੱਡ ਵੱਧ ਗਿਆ, ਤੁਸੀਂ ਇਹਨਾਂ ਨੂੰ ਡਾਕਟਰ ਕੋਲ ਲੈ ਕੇ ਜਾਓ।
ਚੱਲ ਇਹ ਵੀ ਗੱਲ ਸਹੀ ਆ ਬਈ ਤੇਰੀ, ਚੱਲ ਆ ਜਾ ਚਾਚੀ, ਦਵਾਈ ਦਵਾ ਕੇ ਲਿਆਵਾਂ ਤੈਨੂੰ ਮੈਂ।
ਹਾਂ, ਲੈ ਜਾ ਜੀ। ਓਹੋ।
ਦੀਦੀ, ਇੱਕ ਗੱਲ ਪੁੱਛਾਂ ਤੁਹਾਨੂੰ?
ਹਾਂ ਕੰਮੋ, ਦੱਸ।
ਇਹ ਕੌਣ? ਮੇਰਾ ਬੰਦਾ ਮਿਲ ਜੇ, ਬੰਦਾ ਮਿਲ ਜੇ, ਕੀ ਗੱਲ ਹੋ ਗਈ?
ਕੰਮੋ, ਇਹ ਮਨਿੰਦਰ ਦੀ ਮਾਂ ਆ।
ਮਨਿੰਦਰ? ਕੌਣ ਮਨਿੰਦਰ?
ਉਹੀ ਮਨਿੰਦਰ ਜਿਹੜੀ ਤੈਨੂੰ ਇਸ ਘਰੇ ਛੱਡ ਕੇ ਗਈ ਆ ਕੰਮ ਵਾਸਤੇ।
ਅੱਛਾ ਅੱਛਾ, ਠੀਕ ਹੈ।
ਹਾਂ।
ਤੇ ਫਿਰ ਇਹਨਾਂ ਦੇ ਘਰ ਦੇ ਨੂੰ ਕੀ ਹੋ ਗਿਆ? ਉਹ ਪਾਗਲ ਪੁਗਲ ਸੀ, ਗੁੰਮ ਹੋ ਗਿਆ?
ਪਤਾ ਓਹੋ, ਕੋਈ ਪਾਗਲ ਜਮਾ ਸਹੀ ਸੀ, ਸਿਆਣਾ ਬਿਆਣਾ ਬੰਦਾ, ਉਹ ਪਾਗਲ ਕਿਵੇਂ ਹੋ ਜਾਊਗਾ?
ਤੇ ਫਿਰ ਲੜ ਪਈ ਹੋਣੀ ਹੈਗੀ, ਇਹ ਦੇਖਣ ਤੇ ਹੀ ਲੱਗਦਾਗਾ ਮੈਨੂੰ ਲੱਗਦਾ ਜ਼ਿਆਦਾ ਲੜ ਪਈ, ਹਰਖ ਜੋ ਘਰੋਂ ਨਿਕਲ ਗਿਆ ਹੋਊ, ਕੌਣ ਸੁਣਦਾ ਹੋਊ ਇਹਨਾਂ ਦਾ, ਉਹੀ ਤਾਂ ਉਹ ਕਰੀ ਜਾਂਦੀ ਹੈ।
ਕੰਮੋ, ਮੈਨੂੰ ਲੱਗਦਾ ਤੈਨੂੰ ਵੱਧ ਪਤਾ ਮੇਰੇ ਨਾਲੋਂ, ਫਿਰ ਤਾਂ ਤੈਨੂੰ ਦੱਸਣ ਦੀ ਲੋੜ ਹੀ ਨਹੀਂ।
ਉਹ ਨਹੀਂ ਨਹੀਂ ਦੀਦੀ, ਤੁਸੀਂ ਨਾ ਮੇਰੇ ਕਹਿਣ ਦਾ ਮਤਲਬ ਨਾ ਗਲਤ ਸਮਝ ਗਏ। ਮੇਰੇ ਕਹਿਣ ਦਾ ਮਤਲਬ ਉਹ ਨਹੀਂ ਸੀ, ਮੈਂ ਕਿਹਾ ਵੀ ਜ਼ਿਆਦਾ ਉੱਚੀ ਬੋਲਦੇ ਹੋਣਗੇ, ਅੱਜ ਕੱਲ ਬੰਦੇ ਝੱਲਦੇ ਨਹੀਂ ਨਾ, ਤੁਹਾਨੂੰ ਕਹਿ ਦਿੰਦੇ ਹੈਗੇ ਵੀ ਔਰਤਾਂ ਦਾ ਪੈਰ ਦੀ ਜੁੱਤੀ ਨੇ, ਇਹਨਾਂ ਦੀ ਸੁਣੋ ਨਾ, ਇਹ ਇੱਧਰ ਨਹੀਂ ਜਾ ਸਕਦੀਆਂ, ਇੱਧਰ ਨਹੀਂ, ਬੰਦੇ ਝੱਲਦੇ ਨਹੀਂ ਹੈਗੇ ਗੇ।
ਹੋ ਗਈ ਤੇਰੀ ਗੱਲ ਪੂਰੀ? ਹੁਣ ਮੈਂ ਦੱਸਾਂ?
ਹਾਂਜੀ।
ਉਹ ਕਿੱਧਰ ਭੱਗ ਗਏ ਮਤਲਬ ਹਜੇ ਤੱਕ ਉਹਨਾਂ ਦਾ ਕੁਝ ਨਹੀਂ ਪਤਾ ਲੱਗੀ ਜਾਂਦਾ ਵੀ ਕਿੱਥੇ ਆ ਕਿੱਥੇ ਨਹੀਂ।
ਦੀਦੀ, ਮੇਰੀ ਗੱਲ ਸੁਣੋ, ਤੁਹਾਡੀ ਗੱਲ ਵਿੱਚ ਵਿਚਾਲੇ ਆ, ਗੁੱਸਾ ਤਾਂ ਨਹੀਂ ਕਰਦੇ?
ਹਾਂ, ਨਹੀਂ ਨਹੀਂ, ਬੋਲ।
ਮੇਰੀ ਗੱਲ ਸੁਣੋ, ਹਜੇ ਉਮਰ ਵੀ ਕਿੰਨੀ ਕੁ ਹੋਣੀ ਹੈਗੀ, ਕਿਤੇ ਊਂ ਤਾਂ ਨਹੀਂ ਕੋਈ ਚੱਕਰ ਬੱਕਰ ਸੀ, ਕਿਸੇ ਨੂੰ ਲੈ ਕੇ ਚੱਲ ਗਏ ਵੀ? ਨਹੀਂ ਤਾਂ ਬੰਦੇ ਦਾ, ਮੇਰੀ ਗੱਲ ਸੁਣੋ, ਦੁਸ਼ਮਣੀ ਹੁੰਦੀ ਆ, ਕੋਈ ਗੱਲਬਾਤ ਹੁੰਦੀ ਆ, ਉਹ ਪਤਾ ਲੱਗ ਜਾਂਦਾ। ਕਈ ਵਾਰੀ ਜਨਾਨੀ ਜਨੂਨੀ ਨੂੰ ਲੈ ਕੇ ਨਾ ਭੱਜ ਗਏ ਹੋਣ।
ਹਾਏ ਕੰਮੋ, ਮੇਰਾ ਦਿਮਾਗ ਤਾਂ ਪਹਿਲੇ ਹੀ ਖਰਾਬ ਹੈ, ਤੂੰ ਕਿਉਂ ਹੋਰ ਕਰੀ ਜਾਨੀ ਆ?
ਨਹੀਂ ਦੀਦੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਗੁੱਸਾ ਕੋਈ ਵੀ ਗੱਲ ਹੋ ਸਕਦੀ ਹੈ। ਐਂ ਤਾਂ ਹੁਣ ਜਵਾਕ ਥੋੜੋ ਸੀ ਵੀ ਕੋਈ ਉਹਨਾਂ ਨੂੰ ਉਹੀ ਲੈ ਗਿਆ ਜਾਂ ਕਿਤੇ ਲੈ ਗਿਆ, ਕੋਈ ਤਾਂ ਗੱਲ ਹੋਊਗੀ ਨਾ, ਤੁਸੀਂ ਵੀ ਮਾੜਾ ਜਿਹਾ ਸੋਚ।
ਨਾ ਤੂੰ ਕੁੜੀ ਤਾਂ ਦੇਖੀ ਉਹਦੀ, ਵਿਆਹੀ ਵਾਰੀ ਕੁੜੀ ਆ। ਕਿਹੜਾ ਕੰਮ ਕਰੂਗਾ ਉਹ ਹੈ?
ਕਿਹੜਾ ਪਤਾ ਲੱਗਦਾ ਜੀ ਅੱਜ ਕੱਲ ਲੋਕਾਂ ਦਾ ਕੀ ਬਣੀ ਜਾਂਦਾ। ਚਲੋ।
ਚੱਲ, ਤੇਰੇ ਨਾਲ ਮੱਥਾ ਮਾਰੇ ਦਾ ਕੋਈ ਫਾਇਦਾ ਨਹੀਂ ਆ। ਭਾਂਡੇ ਭੁੰਡੇ ਚੱਕ ਲੈ, ਕੱਪੜੇ ਧਰ ਦੇ ਅੰਦਰ, ਰੈਸਟ ਕਰਦੀ ਆ ਮੈਂ।
ਹਾਂਜੀ, ਲੈ ਕਰਦੀ ਹੈ ਰੈਸਟ, ਮੇਰੇ ਲਈ ਤਾਂ ਸਿਆਪਾ ਖੜਾ ਕਰਤਾ ਨਾ। ਵਧੀਆ ਜਾਂਦੀ ਸੀਗੀ ਉਹ, ਜਾਣ ਦੋ। ਦੋਨੇ ਜਾਣੇ ਕੀਰਨੇ ਪਾਉਣ ਲੱਗ ਗਏ, ਆਏ ਮੂੰਹ ਬਣਾਉਂਦੇ ਸੀ ਜਿਵੇਂ ਇੱਥੇ ਕੋਈ ਮਰ ਗਿਆ ਹੁੰਦਾਗਾ। ਹੱਦ ਹੋਈ ਪਈ ਇਹਨਾਂ ਦੀ ਵੀ ਦੱਸ, ਆਪ ਰੋਟੀ ਖਾ ਲਓ ਸੌਖੀ, ਸਾਰਾ ਪਿੰਡ ਇਕੱਠਾ ਕਰ ਲਓ ਇੱਥੇ, ਸਾਰਿਆਂ ਦੇ ਦੁੱਖ ਸੁੱਖ ਸੁਣੀ ਜਾਓ। ਇੱਕ ਇਹ ਵੱਡੀ ਸੱਚੀ ਸਵਿਤਰੀ ਬਣਦੀ ਫਿਰਦੀ ਹੈ ਦੇਵੀ, ਵੀ ਮੇਰੇ ਵਰਗਾ ਤਾਂ ਕੋਈ ਚੰਗਾ ਹੈ ਹੀ ਨਹੀਂਗਾ। ਚੱਲ ਆਪਾਂ ਨੂੰ ਕੀ ਆ, ਮੈਂ ਆਪਦਾ ਕੰਮ ਕਰਾਂ। ਨਾਲੇ ਸਿੰਦਰਪਾਲ ਮੈਡਮ ਨੂੰ ਤਾਂ ਇੱਕ ਵਾਰੀ ਦੱਸਣਾ ਹੀ ਪਊਗਾ। ਹਾਂ, ਉਹਨਾਂ ਨੂੰ ਫੋਨ ਕਰਾਂ ਮੈਂ।
ਨਾ ਮੇਰੀ ਗੱਲ ਸੁਣ ਓਏ ਓ।
ਤੇਰੇ ਤੋਂ ਟਿਕ ਕੇ ਨਹੀਂ ਬੈਠਾ ਜਾਂਦਾ।
ਮੈਂ ਟੇਕ ਕੇ ਬੈਠਾ ਨਾ, ਮੈਨੂੰ ਐਂ ਦੱਸ ਮੇਰੀ ਦਾੜੀ ਕਟਾਉਣ ਦੀ ਕੀ ਲੋੜ ਪਈ ਸੀ?
ਹੁਣ ਤੈਨੂੰ ਇਹ ਵੀ ਦੱਸਣਾ ਪਊਗਾ?
ਦੱਸਣਾ ਹੀ ਪਊਗਾ ਹੁਣ, ਮੇਰੇ ਤੋਂ ਬਿਨਾਂ ਪੁੱਛੇ ਦਾੜੀ ਕਟਾਤੀ ਸੀ ਮੇਰੀ, ਕਿ ਇਹ ਵੀ ਆਰਡਰ ਸੀ ਤੁਹਾਨੂੰ ਤਾਹਾਂ ਤੋਂ?
ਆਰਡਰ ਸੀਗਾ। ਆ
ਇੱਕ ਤਾਂ ਤੁਹਾਨੂੰ ਫੋਨ ਬੜੇ ਆਉਂਦੇ ਆ, ਪਤਾ ਨਹੀਂ।
ਚਲਾਉਣਾ ਦੁੱਬਲ ਕਰਤਾ, ਫੋਨ ਚੱਕੂਗਾ। ਹਾਂ, ਤੂੰ ਦੱਸ।
ਮੇਰੀ ਦਾੜੀ ਕਿਉਂ ਕਟਾਈ ਹੈ?
ਆਰਡਰ ਸੀਗਾ ਵੀ ਇਹਨੂੰ ਬੰਦੇ ਨੂੰ ਕੋਈ ਪਹਿਚਾਣ ਨਾ ਲਵੇ, ਤਾਂ ਕਟਾਈ ਆ। ਦੱਸ।
ਸਦਕੇ ਹੋਏ ਤੁਹਾਡੇ, ਕੀ ਤੁਸੀਂ ਗੁੰਡੇ ਬਣੋਗੇ ਯਾਰ। ਅੱਛਾ, ਮੇਰੀ ਕੱਲੀ ਦਾੜੀ ਛੋਟੀ ਕਰਾਤੀ ਤਾਂ ਇਹਦਾ ਮਤਲਬ ਮੈਨੂੰ ਪਛਾਣਨਾ ਨਹੀਂ ਕਿਸੇ ਨੇ?
ਦਾੜੀ ਕੱਟੀ ਆ, ਤੇਰਾ ਗਲ ਨਾ ਕੱਟਿਆ ਜਾਵੇ ਕਿਤੇ ਮੈਥੋਂ।
ਤੇ ਗਾਲੀ ਕੱਟ ਦੇਣਾ ਸੀ, ਜਮਾਂ ਹੀ ਜੱਬ ਨਿਬੇੜ ਦੇਣਾ ਸੀ।
ਰੌਲਾ ਤਾਂ ਉਹੀ ਆ, ਇੰਨਾ ਟਾਈਮ ਤਾਂ ਮੈਂ ਬੰਦਾ ਰੱਖਿਆ ਨਹੀਂ।
ਮੇਰੀ ਗੱਲ ਸੁਣ, ਮੈਨੂੰ ਕਿਤੇ ਹੋਰ ਬੰਨ੍ਹ ਦੇ ਯਾਰ, ਇੱਥੇ ਪਸ਼ੂਆਂ ਦੀ ਮੁਸ਼ਕ ਆਈ ਜਾਂਦੀ ਹੈਗੀ। ਬੰਨਣਾ ਹੀ ਆ ਤੂੰ ਤਾਂ, ਕਿਤੇ ਹੋਰ ਲੈ ਜਾ ਕੇ ਖੁੱਲੇ ਥਾਂ 'ਚ ਬੰਨ੍ਹ ਦੇ, ਐਂ ਕਿਉਂ ਕਰਦਾ ਯਾਰ? ਸਾਰੀ ਰਾਤ ਇੱਥੇ ਤਾੜੀ ਰੱਖਿਆ ਤੂੰ ਮੈਨੂੰ, ਆਪ ਮੰਜੇ ਤੇ ਪਿਆ ਨਾ, ਮੈਂ ਕੁਰਸੀ ਤੇ ਸੌਣਾ ਗਾ।
ਕਮਰਾ ਨਾ ਬੁੱਕ ਕਰਾ ਦਿਆਂ 5 ਸਟਾਰ 'ਚ? ਪ੍ਰਾਹੁਣਾ ਨਹੀਂ ਆਇਆ ਵਾ, ਤੂੰ ਇੱਥੇ ਚੁੱਪ ਕਰਕੇ ਬਹਿ ਜਾ, ਬਕਵਾਸ ਨਹੀਂ ਕਰਨੀ, ਠੀਕ ਆ ਨਾ?
ਉਹ ਬਕਵਾਸ ਨਹੀਂ ਕਰਦਾ, ਮੇਰੀ ਗੱਲ ਸੁਣ, ਚਾਹ ਤਾਂ ਬਣਵਾ ਲਿਆ ਹੁਣ, ਚਾਹ ਤਾਂ ਲੈ ਆ ਯਾਰ।
ਯਾਰ ਦੇਖ, ਮੇਰਾ ਹੈਗਾ ਦਿਮਾਗ ਖਰਾਬ, ਮੇਰੀ ਹੈਗੀ ਆ ਮਾਂ ਬਿਮਾਰ, ਠੀਕ ਆ ਨਾ?
ਹੂੰ। ਅੱਛਾ, ਤੇ ਤੇਰੀ ਮਾਂ ਘਰੇ ਬਿਮਾਰ ਪਈ, ਤੂੰ ਮੈਨੂੰ ਇੱਥੇ ਕਿਡਨੈਪ ਕਰੀ ਬੈਠਾਂਗਾ ਹੈ?
ਹੁਣ ਹਾਂ, ਬਸ।
ਕਿਉਂ? ਤੇ ਘਰੇ ਜਾ ਕੇ ਆਵਦੀ ਮਾਂ ਨੂੰ ਸੰਭਾਲ ਸੰਭਾਲ, ਮੈਂ ਕਿਹੜਾ ਭੱਜਿਆ ਨਾ ਇੱਥੋਂ?
ਰੌਲਾ ਉਹੀ ਆ, ਮੇਰੀ ਮਾਂ ਤੋਂ ਪਿਆਰਾ ਮੈਨੂੰ ਕੁਛ ਵੀ ਨਹੀਂ ਹੈਗਾ। ਉਹ ਗੁੱਸਾ ਕਿਤੇ ਤੇਰੇ ਤੇ ਨਾ ਲੈ ਜੇ।
ਨਾ ਉਹ ਤਾਂ ਤੇਰੀ ਗੱਲ ਮੈਂ ਸਮਝ ਗਿਆ ਬਾਈ, ਮਾਂ ਤੋਂ ਪਿਆਰਾ ਤਾਂ ਕਿਸੇ ਨੂੰ ਕੁਝ ਵੀ ਨਹੀਂ ਹੁੰਦਾ।
ਬਸ।
ਹੂੰ, ਤੂੰ ਮੈਨੂੰ ਐਂ ਦੱਸ, ਅੱਛਾ ਮੇਰੀ ਗੱਲ ਸੁਣ, ਉਹਨਾਂ ਸਾਹਮਣੇ ਉਹ ਗੱਲ ਤਾਂ ਸੁਣ, ਇੱਥੇ ਉਰਾ ਨੇੜੇ ਤਾਂ। ਮੈਂ ਤੁਹਾਨੂੰ ਐਂ ਕਹਿੰਦਾ ਸੀ ਵੀ ਮੈਨੂੰ ਤੂੰ ਐਂ ਦੱਸ ਵੀ ਇਹ ਤੈਨੂੰ ਕੀ ਲੋੜ ਪਈ ਸੀ, ਤੂੰ ਕਿਉਂ ਆਹ ਚੱਕਰਾਂ 'ਚ ਪੈ ਗਿਆ?
ਗੱਲ ਤੈਨੂੰ ਮੈਂ ਦੱਸ ਦਿੰਨਾ ਆ ਨਾ, ਹੱਥ ਨੂੰ ਆਪਦੇ ਨੂੰ ਕੰਟਰੋਲ 'ਚ ਰੱਖੀ, ਕਿਤੇ ਵੱਢਣਾ ਨਾ ਪੈ ਜੇ ਮੈਨੂੰ।
ਯਾਰ ਹੱਥ ਤਾਂ ਹੁਣ ਹਿਲਾਈ ਐ, ਇਹ ਹੁਣ ਇਹਨਾਂ ਦਾ ਮੈਂ ਕਰ ਕੀ ਲਊਂਗਾ ਭਲਾ ਦੀ, ਤੂੰ ਕਮਾਲ ਕਰਦਾ। ਤੂੰ ਮੈਨੂੰ ਐਂ ਦੱਸ ਵੀ ਗੁੰਡਾ ਕਿਵੇਂ ਬਣਿਆ ਤੇ ਗੱਲ ਕੀ ਹੋਈ ਸੀ ਇਹ ਜੀ ਯਾਰ, ਜਿਹੜਾ ਤੈਨੂੰ ਆਹ ਕੰਮ ਕਰਨਾ ਪੈ ਗਿਆ? ਤੇ ਤੂੰ ਮੇਰੇ ਛੋਟੇ ਜਵਾਕਾਂ ਵਰਗਾ ਹੀ ਹੈ ਤੂੰ, ਠੀਕ ਹੈ ਨਾ? ਤਾਂ ਮੈਨੂੰ ਖੁੱਲ੍ਹ ਕੇ ਗੱਲ ਦੱਸ।
ਕੀ ਦੱਸਾਂ ਯਾਰ ਤੈਨੂੰ ਮੈਂ, ਬਸ ਨਾ ਇਹ ਗੱਲ ਨੂੰ ਤੂੰ ਇੱਥੇ ਹੀ ਛੱਡ ਦੇ ਤਾਂ ਚੰਗਾ ਰਵਾਂ।
ਹੂੰ। ਚੱਲ ਛੱਡ ਪਰਾਂ ਫਿਰ, ਜੇ ਨਹੀਂ ਦੱਸਣਾ ਭਰਾ, ਹੋਰ ਕੀ ਹੈ।
ਯਾਰ ਵੈਸੇ ਬੰਦਾ ਤਾਂ ਮੈਨੂੰ ਤੂੰ ਵੀ ਚੰਗਾ ਲੱਗਦਾ। ਮੇਰੀ ਮਾਂ ਬਾਰੇ ਨਾ ਇੰਨਾ ਕਿਸੇ ਨੇ ਨਹੀਂ ਸੋਚਿਆ, ਕਿਸੇ ਨੇ ਨਹੀਂ ਐਂ ਕਿਹਾ ਵੀ ਮਾਂ ਦਾ ਤਾਂ ਹਰੇਕ ਨੂੰ ਪਿਆਰ ਆਉਂਦਾ ਹੁੰਦਾ, ਤੂੰ ਪਹਿਲਾ ਬੰਦਾ। ਚੱਲ ਤੈਨੂੰ ਮੈਂ ਦੱਸ ਹੀ ਦਿੰਦਾ।
ਹੂੰ।
ਮੈਂ ਨਾ ਛੋਟਾ ਜਿਹਾ ਹੁੰਦਾ ਸੀਗਾ, ਪਿਓ ਤਾਂ ਮੇਰਾ ਪਹਿਲਾਂ ਹੀ ਗੁਜ਼ਰ ਗਿਆ ਸੀ।
ਅੱਛਾ। ਹੂੰ।
ਕੰਜਰ ਦਾ ਫੋਨ ਮੈਂ ਵੀ ਨਹੀਂ ਛੱਡਣਾ ਹੁਣ।
ਕਿਹਦਾ ਫੋਨ ਆ ਜਾਂਦਾ ਹੁਣ ਤੈਨੂੰ?
ਜਿਹਨੇ ਤੈਨੂੰ ਚੁਕਵਾਇਆ।
ਮੇਰੇ ਨਾਲ ਗੱਲ ਕਰਾ, ਮੈਂ ਕਰ ਲੈਣਾ ਗੱਲ। ਮੇਰੀ ਗੱਲ ਸੁਣ, ਦੇਖ ਸਿਆਣਾ ਬਣ। ਤੂੰ ਮੈਨੂੰ ਦੱਸਣਾ ਤੇਰੀ ਮਾਂ ਬਿਮਾਰ ਹੈ, ਠੀਕ ਹੈ? ਤੇਰੀ ਮਾਂ ਦੇ ਇਲਾਜ ਵਾਸਤੇ ਤੈਨੂੰ ਪੈਸੇ ਚਾਹੀਦੇ ਹੋਣਗੇ, ਤਾਂ ਹੀ ਇਹ ਕੰਮ ਕਰੀ ਜਾਂਦਾ ਤੂੰ, ਹੈਂ? ਇੱਕ ਤਾਂ ਯਾਰ ਤੂੰ ਸੱਚੀ ਫਿਲਮਾਂ ਵਾਲਿਆਂ ਨੂੰ ਪੌਜ਼ ਬੜੇ ਲੰਮੇ ਲੈਣਾ ਤੂੰ। ਹਾਂ ਹੂੰ ਤਾਂ ਕਰਦਾ ਕਰ ਬੰਦੇ ਨੂੰ।
ਯਾਰ ਕੀ ਦੱਸਾਂ ਮੈਂ।
ਹਾਂ।
ਮੈਂ ਨਾ, ਚੱਲ ਤੈਨੂੰ ਕਹਾਣੀ ਦੱਸਦਾ ਆਪਦੀ।
ਦੱਸ।
ਛੋਟੇ ਹੁੰਦੇ ਦਾ ਪਿਓ ਗੁਜ਼ਰ ਗਿਆ।
ਹੂੰ।
ਮਾਂ ਨੇ ਗੋਹਾ ਕੂੜਾ ਕਰਕੇ ਪੜਾਇਆ। ਸਕੂਲ ਜਾਇਆ ਕਰਾਂ, ਕਦੇ ਪੈਨਸ਼ਨ ਨਾ ਹੋਇਆ ਕਰੇ ਕੋਲੇ, ਕਦੇ ਕਾਪੀ ਨਾ ਹੋਇਆ ਕਰੇ।
ਅੱਛਾ।
ਚੋਰੀ ਕੀਤੀ ਪਹਿਲੀ ਵਾਰ।
ਹਾਂ।
ਪੈਨ ਦੀ।
ਅੱਛਾ।
ਪੜ੍ਹਾਈ 'ਚ ਬਹੁਤ ਹੁਸ਼ਿਆਰ ਸੀ, ਬਹੁਤ ਹੁਸ਼ਿਆਰ ਸੀ।
ਹੂੰ।
ਠੀਕ ਆ, ਉਸ ਤੋਂ ਬਾਅਦ ਪੈਨ ਕਾਪੀ ਤਾਂ ਲਿਆਉਣ ਦੀ ਕਦੇ ਲੋੜ ਹੀ ਨਹੀਂ ਪਈ।
ਹੂੰ। ਚੋਰੀ ਕਰ ਲੈਂਦਾ ਸੀ।
ਚੋਰੀ ਕਰ ਲੈਂਦਾ ਸੀ। ਆਏ ਵਾਰ ਫਸਟ ਆਉਂਦਾ, ਆਏ ਵਾਰ ਫਸਟ ਆਉਂਦਾ।
ਹੂੰ।
ਕੰਮ ਕਰਦੀ ਮਾਂ ਵੀ ਇੰਨਾ ਕੁ ਥੱਕ ਗਈ ਤੇ ਇੰਨੀ ਕੁ ਬਿਮਾਰ ਹੋ ਗਈ।
ਹੂੰ।
ਕਿਸੇ ਦੇ ਘਰੇ ਕੰਮ ਕਰਦੀ ਸੀ, ਤਿਲਕ ਕੇ ਡਿੱਗ ਗਈ ਤੇ ਆਹ ਚੀਜ਼ ਟੁੱਟ ਗਈ ਉਹਦੀ, ਜਿਹਨੂੰ ਆਪਾਂ ਆਹ ਝੂਲਾ ਕਹਿ ਦਿੰਦੇ ਹਾਂ।
ਓ ਹੋ ਹੋ। ਚੂੜਾ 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 ਟੁੱਟ ਗਿਆ, ਓਏ ਹੋਏ। ਅੱਛਾ, ਫਿਰ?
ਨੌਕਰੀਆਂ ਅਪਲਾਈ ਕੀਤੀਆਂ, 90-90% ਨੰਬਰ ਆਉਣੇ।
ਹੂੰ।
ਚੋਰੀ ਕਰਕੇ ਵੀ, ਚੋਰੀ ਜ਼ਰੂਰ ਕਰਦਾ ਸੀ ਪਰ ਦਿਲ 'ਚ ਚੋਰ ਬਣਨ ਦਾ ਉਹ ਨਹੀਂ ਇੱਛ ਇਮਾਨਦਾਰੀ ਲਾ ਲਾ, ਇੱਛਾ ਨਹੀਂ ਸੀਗੀ ਵੀ ਨੌਕਰੀ ਕਰੂੰਗਾ।
ਹੂੰ। ਇਮਾਨਦਾਰੀ ਨਾਲ ਕਰਦਾ ਸੀ। ਹੂੰ। ਹਾਂ।
ਨੌਕਰੀ ਕਰਨ ਗਿਆ, ਧੱਕੇ ਮਾਰ ਕੇ ਬਾਹਰ ਕੱਢਤਾ।
ਓਹ।
ਕਿਸੇ ਨੇ ਮੇਰੀ ਪੜ੍ਹਾਈ ਨਹੀਂ ਦੇਖੀ। ਉਹ ਦਿਨ ਤੋਂ
ਕੋਈ ਨੀ, ਰੋ ਨਾ ਤੂੰ, ਰੋ ਨਾ। ਫਿਰ ਅੱਗੇ?
ਇਹੀ ਸੋਚ ਲਿਆ
ਹੂੰ।
ਵੀ ਗਰੀਬਾਂ ਦੇ ਪੁੱਤ ਤੇ ਗਰੀਬਾਂ ਦੇ ਜਵਾਕ ਤਾਂ ਪੁੱਠੇ ਕੰਮਾਂ ਨੂੰ ਹੀ ਆ। ਪਹਿਲੀ ਵਾਰ ਬੰਦਾ ਚੱਕਿਆ, ਪਰਚਾ ਪਿਆ, ਮਾਂ ਦਾ ਇਲਾਜ ਕਰਵਾਇਆ।
ਹੂੰ। ਅੱਛਾ, ਤੇ ਪੈਸੇ ਮਿਲੇ ਤੈਨੂੰ?
ਪੈਸੇ ਮਿਲੇ 4 ਲੱਖ ਰੁਪਇਆ।
ਬੱਲੇ, ਅੱਛਾ।
ਮਾਂ ਦਾ ਇਲਾਜ ਕਰਵਾਇਆ।
ਹੂੰ।
ਫਿਰ ਦੂਜੀ ਵਾਰ ਚੋਰੀ ਕੀਤੀ,
ਹੂੰ।
ਵਧੀਆ ਪੈਸਾ ਕਮਾਇਆ, ਘਰ-ਬਾਰ ਪਾਇਆ,
ਹੂੰ।
ਬਹੁਤ ਕੰਮ ਕੀਤੇ।
ਹੂੰ।
ਪਰ ਬਈ ਇੱਕ ਗੱਲ ਜ਼ਰੂਰ ਹੈ,
ਹੂੰ।
ਠੱਗੀ ਬੇਈਮਾਨੀ ਦੇ ਪੈਸਿਆਂ ਨਾਲ ਨਾ ਘਰ ਨਹੀਂ ਪੂਰੇ ਹੁੰਦੇ, ਤੇ ਅੱਜ ਪੱਲੇ ਫੇਰ ਕੱਖ ਨਹੀਂ ਹੈਗਾ।
ਹੂੰ।
ਮਾਂ ਬਿਮਾਰ ਕਰਕੇ ਤੈਨੂੰ ਚੱਕਿਆ, ਪਰ ਜਿਹਨੇ ਤੈਨੂੰ ਚੁਕਵਾਇਆ ਉਹ ਫੁੱਦੂ ਬੰਦਾ ਮੇਰਾ ਫੋਨ ਨਹੀਂ ਚੱਕ ਰਿਹਾ ਸੀ ਤੇ ਹੁਣ ਦੁਬਾਰਾ ਲਾ ਰਿਹਾ। ਇਰਾਦਾ ਤਾਂ ਜੀ ਤਾਂ ਮੇਰਾ ਵੀ ਕਰਦਾ ਬਾਈ ਤੈਨੂੰ ਛੱਡਦਾ, ਪਰ ਮੈਂ ਕੀ ਕਰਾਂ? ਘਰੇ ਜਿਹੜੀ ਮੇਰੀ ਮਾਂ ਪਈ ਆ ਨਾ, ਉਹਦੇ ਬਾਰੇ ਸੋਚਦਾ ਮੈਂ ਵੀ ਦੇਖ ਕੰਮ ਤਾਂ ਮੈਨੂੰ ਕੋਈ ਦੇ ਨਹੀਂ ਸਕਦਾ, ਨਾ ਮੈਨੂੰ ਮਿਲੇ ਨੌਕਰੀ, ਕਿਉਂਕਿ ਮੇਰੇ ਤੇ ਦਾਗ ਹੀ ਇਹੋ ਜਿਹੇ ਲੱਗ ਗਏ ਜਿਹੜੇ ਕਦੇ ਧੋਤੇ ਨਹੀਂ ਜਾ ਸਕਦੇ।
ਹੂੰ। ਹੂੰ। ਹੂੰ।
ਕਿਉਂਕਿ ਜੇ ਪਿੰਡ ਚੋਂ ਵੀ ਮੈਨੂੰ ਕੋਈ ਦੇਖ ਲੈਂਦਾ ਨਾ, ਮਾਂ ਨੂੰ ਵੀ ਮਿਲ ਕੇ ਆਉਣਾ, ਚੋਰ ਨੂੰ ਪੈਸੇ ਫੜਾ ਕੇ ਆਉਣਾ, ਤੇ ਕੋਈ ਯਾਦ ਨਹੀਂ ਕਰਦਾ।
ਹੂੰ
ਤੈਨੂੰ ਕੀ ਦੱਸਾਂ ਮੈਂ, ਇੰਨਾ ਕੁ ਦੁਖੀ ਹਾਂ ਮੈਂ।
ਦੇਖ ਸਣੀ, ਮੈਂ ਤੇਰਾ ਦੁੱਖ ਸਮਝਦਾ ਬਾਈ, ਮੈਨੂੰ ਪਤਾ ਕੋਈ ਵੀ ਜਿਹੜਾ ਮੁੰਡਾ ਹੁੰਦਾ ਨਾ, ਜੇ ਮਾੜੇ ਰਾਹ ਤੇ ਚੱਲਦਾ ਹੀ ਹੈ ਨਾ, ਤਾਂ ਉਹਦੀ ਘਰ ਦੀਆਂ ਮਜਬੂਰੀਆਂ ਹੁੰਦੀਆਂ ਨੇ, ਤੇਰੀਆਂ ਵੀ 100 ਮਜਬੂਰੀਆਂ ਨੇ, ਤੇ ਇਹ ਗੱਲ ਮੈਂ ਸਮਝ ਸਕਦਾ, ਠੀਕ ਹੈ ਨਾ, ਵੀ ਤੁਸੀਂ ਤਾਂ ਆਪਦੀ ਦਿਹਾੜੀ ਵਾਸਤੇ ਤੇ ਪੈਸੇ ਵਾਸਤੇ ਇਹ ਕੰਮ ਤੇ ਹੋਗੇ। ਪਰ ਤੈਨੂੰ ਮੈਂ ਗੱਲ ਦੱਸਾਂ, ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ, ਠੀਕ ਹੈ ਨਾ। ਇਹ ਬੇਈਮਾਨੀਆਂ ਝੂਠਾਂ ਦੇ ਨਾਲ ਕੀਤੀਆਂ ਹੋਈਆਂ ਕਮਾਈਆਂ ਨਾ ਕਦੇ ਫਲਦੀਆਂ ਨਹੀਂ। ਤੂੰ ਆਹ ਦੇਖ, ਮੇਰੀ ਗੱਲ ਸੁਣ, ਕਿਸੇ ਦਾ ਪੁੱਤ ਚੱਕ ਕੇ ਕਿਸੇ ਦੇ ਘਰ ਵਾਲੇ ਨੂੰ ਕਿਡਨੈਪ ਕਰਕੇ ਤੁਸੀਂ ਇਹ ਕੰਮ ਕਰਦੇ ਹੋ, ਚੋਰੀਆਂ ਕਰਦੇ ਹੋ, ਸਾਰਾ ਕੁਝ ਤੇਰੇ ਤੇ ਲੱਗ ਰਿਹਾ, ਤੇਰੀ ਮਾਂ ਤੇ ਲੱਗ ਰਿਹਾ ਨਾ, ਠੀਕ ਹੈ ਨਾ। ਮੇਰਾ ਜਿਹੜਾ ਹੈਗਾ, ਮੇਰੇ ਪਤਾ ਨਹੀਂ ਕਿੰਨੇ ਕੁ ਲੋਕ ਮੈਨੂੰ ਮੇਰੇ ਲਈ ਦੁਆਵਾਂ ਕਰਦੇ ਹੋਣਗੇ, ਤੇ ਕੀ ਕਿਹਦੀ ਦੁਆ ਬਦਦੁਆ ਬਣ ਕੇ ਤੈਨੂੰ ਲੱਗ ਜੇ, ਫਿਰ ਕੌਣ ਜ਼ਿੰਮੇਵਾਰ ਹੋਊਗਾ? ਦੇਖ ਮੇਰੀ ਗੱਲ ਸੁਣ, ਤੈਨੂੰ ਮੈਂ ਸਾਫ਼ ਗੱਲ ਦੱਸਦਾ, ਮੈਂ ਤੇਰਾ ਸਾਰਾ ਦੁੱਖ ਸਮਝ ਗਿਆ ਬਾਈ, ਪਰ ਇੱਕ ਗੱਲ ਕਰ, ਤੈਨੂੰ ਕਿੰਨੇ ਪੈਸੇ ਚਾਹੀਦੇ ਆ? ਤੈਨੂੰ ਮੈਂ ਦੇਣ ਨੂੰ ਤਿਆਰ ਆ ਪੈਸੇ, ਠੀਕ ਹੈ ਨਾ। ਤੈਨੂੰ ਉਹ ਪੈਸੇ ਨਹੀਂ ਦਿੰਦੇ, ਬਸ ਮੇਰੀ ਮਿਹਨਤੀ ਹੈ। ਦੇਖ ਮੈਨੂੰ ਛੱਡ ਦੇ, ਜੇ ਤੂੰ ਮੈਨੂੰ ਛੱਡ ਦੇਂਗਾ, ਜਿੰਨੇ ਤੂੰ ਪੈਸੇ ਕਹੇਂਗਾ ਤੈਨੂੰ ਮੈਂ ਦੇਵਾਂਗਾ ਪੈਸੇ। ਦੂਜੀ ਗੱਲ, ਤੂੰ ਆ ਪੁੱਠੇ ਕੰਮ ਛੱਡ ਦੀ, ਤੈਨੂੰ ਕੰਮ ਕਾਰ ਤੇ ਵੀ ਕਿਤੇ ਨਾ ਕਿਤੇ ਮੈਂ ਰਖਵਾ ਦੂੰ ਆਪੇ, ਠੀਕ ਹੈ ਨਾ। ਪਰ ਮੇਰਾ ਇਸ ਟਾਈਮ ਘਰੇ ਪਹੁੰਚਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਨਾਲੇ ਮੇਰੀ ਗੱਲ ਸੁਣ, ਜਿਹੜੀ ਉਸ ਦਿਨ ਮੈਂ ਫਾਈਲ ਦੀ ਗੱਲ ਕਰਦਾ ਸੀ ਨਾ, ਉਹ ਲਿਫਾਫੇ ਦੀ, ਉਹ ਲਿਫਾਫਾ ਮੇਰੇ ਤੱਕ ਪਹੁੰਚਾ ਦੇ ਬਾਈ, ਉਹਦੇ 'ਚ ਮੇਰੀ ਜ਼ਿੰਦਗੀ ਦਾ ਸਵਾਲ ਤੇ ਮੇਰੀ ਧੀ ਦੀ ਜ਼ਿੰਦਗੀ ਦਾ ਸਵਾਲ ਹੈ।
ਦੇਖ ਬਾਈ, ਰਹੀ ਗੱਲ ਲਿਫਾਫੇ ਦੀ, ਮੈਨੂੰ ਆਪਦਾ ਵੀ ਪਤਾ ਵੀ ਮੇਰਾ ਅੰਤ ਆ ਜਿਹੜਾ ਉਹ ਜਾਂ ਤਾਂ ਗੋਲੀ ਆ ਤੇ ਜਾਂ ਜੇਲ੍ਹ ਆ। ਤੇ ਦੂਜੀ ਗੱਲ ਤੇਰੇ ਲਿਫਾਫੇ ਦੀ ਗੱਲ, ਦੇਖ ਮੈਨੂੰ ਤੇਰੇ ਲਿਫਾਫੇ ਬਾਰੇ ਕੁਛ ਵੀ ਨਹੀਂ ਪਤਾ ਤੇ ਨਾ ਹੀ ਕੋਈ ਲਿਫਾਫੇ ਬਾਰੇ ਗੱਲਬਾਤ ਹੋਈ ਆ। ਉਹ ਤੂੰ ਜਾਣਦਾ ਤੇ ਜਾਂ ਤੈਨੂੰ ਚੁਕਵਾਉਣ ਵਾਲਾ।
ਜਦੋਂ ਮੈਂ ਕਿਡਨੈਪ ਹੋਇਆ ਸੀ ਨਾ, ਜਦੋਂ ਤੁਸੀਂ ਮੈਨੂੰ ਚੱਕ ਕੇ ਲੈ ਕੇ ਆਏ ਸੀ, ਜਦੋਂ ਮੈਂ ਘਰੋਂ ਨਿਕਲਿਆ ਸੀ, ਉਦੋਂ ਹੱਥ 'ਚ ਮੇਰੇ ਚਿੱਟਾ ਲਿਫਾਫਾ ਸੀ, ਤੈਨੂੰ ਪਤਾ ਹੋਊ ਉਸ ਗੱਲ ਦਾ। ਫਿਰ ਉਹ ਲਿਫਾਫਾ ਗਿਆ ਕਿੱਧਰ?
ਬਾਈ ਦੇਖ, ਤੈਨੂੰ ਮੈਂ ਛੱਡ ਵੀ ਦਊਂਗਾ, ਮੈਂ ਤੇਰੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਤੇਰੇ ਤੋਂ ਪੈਸਾ ਵੀ ਕੋਈ ਨਹੀਂ ਲੈਣਾ ਮੈਂ। ਇੱਕ ਵਾਰ ਮੈਨੂੰ ਇੱਧਰੋਂ ਹਾਂ ਹੋ ਜਾਣ ਦੇ ਤੇ ਮੈਨੂੰ ਮੇਰੇ ਪੈਸੇ ਲੈ ਲੈਣ ਦੇ, ਮੇਰੀ ਮਾਂ ਠੀਕ ਹੋ ਜੂ, ਤੈਨੂੰ ਮੈਂ ਛੱਡ ਦੂੰਗਾ।
ਮੇਰੀ ਗੱਲ ਸੁਣ, ਤੇਰੀ ਮਾਂ ਦੇ ਇਲਾਜ ਵਾਸਤੇ ਨਾ ਪੈਸੇ ਮੈਂ ਇੱਥੋਂ ਬੈਠਾ ਵੀ ਹੱਲ ਕਰ ਸਕਦਾ, ਤੈਨੂੰ ਪਤਾ। ਇੰਨੇ ਕੁ ਤਾਂ ਮੇਰੀ ਬਣਦੀ ਹੈ, ਬਣੀ ਹੈ ਲੋਕਾਂ ਦੇ ਨਾਲ ਵੀ ਤੈਨੂੰ ਚਾਰ ਪੈਸਿਆਂ ਦਾ ਹੱਲ ਹੋ ਜਾਊਗਾ।
ਬਾਈ ਕਹਿਣ ਤੇ ਕਰਨ 'ਚ ਨਾ ਬਹੁਤ ਫਰਕ ਹੁੰਦਾ।
ਬਾਈ ਤੂੰ ਫਿਕਰ ਨਾ ਕਰ ਕਿਸੇ ਗੱਲ ਦਾ, ਜਦੋਂ ਤੈਨੂੰ ਮੈਂ ਕਹੀ ਹੈ ਨਾ, ਮੇਰੀ ਜ਼ਬਾਨ ਹੈ, ਕਿੱਕਰ ਸਿੰਘ ਦੀ ਜ਼ਬਾਨ ਹੈ, ਅੱਜ ਤੱਕ ਜ਼ਬਾਨ ਹੀ ਪਕਾਈ ਹੈ। ਠੀਕ ਹੈ, ਬਹੁਤ ਲੋਕ ਮੈਨੂੰ ਹੁਣ ਮਾੜਾ ਵੀ ਕਹਿਣ ਲੱਗੇ, ਚੰਗਾ ਵੀ ਕਹਿਣ ਲੱਗੇ, ਪਰ ਮੈਂ ਤੈਨੂੰ ਗੱਲ ਕਰਦਾ, ਕਦੇ ਵੀ ਕਿੱਕਰ ਸਿੰਘ ਨੇ ਕਦੇ ਕਿਸੇ ਨੂੰ ਧੋਖਾ ਨਹੀਂ ਕੀਤਾ।
ਦੇਖ ਬਾਈ, ਮੈਂ ਤੇਰੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਪਰ ਮੈਂ ਆਪਦੀ ਮਾਂ ਨੂੰ ਲੈ ਕੇ ਕੋਈ ਵੀ ਰਿਸਕ ਨਹੀਂ ਲੈ ਸਕਦਾ।
ਰਿਸਕ ਵਾਲੀ ਗੱਲ ਨਹੀਂ ਹੈਗੀ ਛੋਟੇ ਵੀਰ। ਦੇਖ ਮੇਰੀ ਗੱਲ ਸੁਣ, ਜਿਹੜਾ ਉਹ ਲਿਫਾਫਾ ਨਾ, ਉਹ ਬਹੁਤ ਕੀਮਤੀ ਲਿਫਾਫਾ ਹੈ। ਤੈਨੂੰ ਇਹਨਾਂ ਨੇ ਕਦੇ ਲਿਫਾਫੇ ਬਾਰੇ ਜ਼ਿਕਰ ਕੀਤਾ ਜਿਹਨੇ ਮੈਨੂੰ ਕਿਡਨੈਪ ਕਰਾਇਆ?
ਦੇਖ ਇੱਕ ਵਾਰ ਮੇਰਾ ਇਧਰੋਂ ਕਲੀਅਰ ਹੋ ਜਾਣ ਦੇ ਸਾਰਾ ਮੇਰਾ ਇਹਨਾਂ ਦਾ ਹਿਸਾਬ।
ਕਲੀਅਰ ਤਾਂ ਹੋ ਜੂ, ਜਿਹੜੀ ਗੱਲ ਮੈਂ ਕਰ ਰਿਹਾ ਉਹਦਾ ਜਵਾਬ ਦੇ ਵੀ ਤੈਨੂੰ ਲਿਫਾਫੇ ਬਾਰੇ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਕਦੇ?
ਨਹੀਂ, ਮੇਰੇ ਕੋਲੇ ਕੋਈ ਗੱਲ ਨਹੀਂ ਕੀਤੀ।
ਚਿੱਟਾ ਲਿਫਾਫਾ, ਚਿੱਟੇ ਲਿਫਾਫੇ ਦੀ ਗੱਲ ਕਰ ਰਿਹਾ ਮੈਂ। ਜਿਨ੍ਹਾਂ ਨੇ ਤੈਨੂੰ ਇਹ ਗੱਲ ਕਹੀ ਸੀ ਮੈਨੂੰ ਕਿਡਨੈਪ ਕਰਕੇ ਲੈ ਕੇ ਆ, ਕਿਤੇ ਉਹ ਮੇਰਾ ਲਿਫਾਫਾ ਤਾਂ ਨਹੀਂ ਲੈ ਕੇ ਗਏ ਤੇਰੇ ਤੋਂ? ਤੂੰ ਸੋਚ ਲੈ ਇਹ ਗੱਲ।
ਗੱਲ ਸੁਣ ਬਾਈ ਮੇਰੀ, ਪਹਿਲਾਂ ਤੇਰਾ ਮੈਂ ਨਾਮ ਭੁੱਲ ਗਿਆ, ਨਾਮ ਕੀ ਹੈ ਤੇਰਾ?
ਕਿੱਕਰ ਸਿੰਘ।
ਕਿੱਕਰ ਸਿੰਘ, ਗੱਲ ਸੁਣ, ਜਦੋਂ ਤੈਨੂੰ ਚੱਕਿਆ ਮੇਰੀ ਇਹਨਾਂ ਨਾਲ ਕੋਈ ਵੀ ਲਿਫਾਫੇ ਬਾਰੇ ਗੱਲਬਾਤ ਨਹੀਂ ਹੋਈ। ਜਿਸ ਦਿਨ ਤੈਨੂੰ ਇੱਥੇ ਮੈਂ ਲੈ ਕੇ ਆਇਆ, ਉਸ ਵਾਰ ਇੱਕ ਵਾਰ ਇਹਨਾਂ ਨੇ ਜ਼ਰੂਰ ਪੁੱਛਿਆ ਵੀ ਲਿਫਾਫਾ ਕਿੱਥੇ ਆ, ਤੇ ਇਹਨਾਂ 'ਚ ਹਲਚਲ ਵੀ ਬਹੁਤ ਮੱਚੀ ਆ। ਤੇ ਦੂਜੀ ਗੱਲ, ਜੇ ਉਹ ਲਿਫਾਫਾ ਤੈਨੂੰ ਚਾਹੀਦਾ, ਮੇਰੇ ਨਾਲ ਡੀਲ ਕਰ, 4 ਲੱਖ ਰੁਪਇਆ ਲੱਗੂਗਾ, ਮੈਂ ਲੱਭ ਕੇ ਦਊਂਗਾ ਤੈਨੂੰ।
ਜਦੋਂ ਤੈਨੂੰ ਲਿਫਾਫੇ ਦਾ ਪਤਾ ਹੀ ਨਹੀਂ, ਫਿਰ ਤੂੰ ਲੱਭ ਕੇ ਕਿੱਥੋਂ ਦੇਂਗਾ?
ਮੈਂ ਜਿੱਥੋਂ ਮਰਜ਼ੀ ਕਬਰਾਂ ਚੋਂ ਲਿਆਉਂਗਾ ਪੱਟ ਕੇ।
ਚੱਲ ਠੀਕ ਹੈ, ਤੇਰੇ ਨਾਲ ਡੀਲ। ਤੂੰ 4 ਕਹਿੰਦਾ ਨਾ, ਤੈਨੂੰ 5 ਲੱਖ ਮਿਲੂਗਾ। ਤੂੰ ਸੋਚ ਲੈ ਵੀ ਮੇਰਾ ਉਹ ਜਿਹੜਾ ਲਿਫਾਫਾ ਉਹ ਇੰਨਾ ਜ਼ਿਆਦਾ ਕੀਮਤੀ ਹੈ ਵੀ ਮੈਂ ਤੈਨੂੰ ਲੱਖ ਰੁਪਇਆ ਵਧਾ ਕੇ ਕੀਮਤ ਦੇਣ ਲੱਗਾ।
ਇਹਨਾਂ ਨਾਲ ਗੱਲ ਹੋਈ ਸੀ ਤੈਨੂੰ ਚੱਕਣ ਦੀ, ਲਿਫਾਫੇ ਦੀ ਗੱਲ ਹੋ ਗਈ ਮੇਰੀ ਤੇਰੇ ਨਾਲ।
ਹੂੰ
ਮੈਂ ਜਿੱਥੋਂ ਵੀ ਮਰਜ਼ੀ ਲਿਆ ਕੇ ਦੇਵਾਂ, ਠੀਕ ਆ ਨਾ, ਉਹ ਲਿਫਾਫਾ ਮੈਂ ਜ਼ਰੂਰ ਲਿਆ ਕੇ ਦਊਂਗਾ। ਤੇ ਇੱਕ ਵਾਰ ਮੇਰੀ ਇਹਨਾਂ ਨਾਲ ਗੱਲ ਹੋ ਜਾਣ ਦੇ। ਲੈ ਫੋਨ ਆ ਰਿਹਾ ਉਹਨਾਂ ਦਾ, ਇੱਕ ਵਾਰ ਮੈਨੂੰ
ਚੱਲ ਕਰ ਗੱਲ ਤੂੰ।
ਕੱਟ ਗਿਆ। ਹਾਂ ਬੌਸ,
ਮੇਰਾ ਨਾਂ ਵੀ ਕਿੱਕਰ ਸਿੰਘ ਹੈ। ਇਹੋ ਜਿਹੇ ਲੰਡੂ ਗੁੰਡਿਆਂ ਨੂੰ ਮੈਂ ਕੀ ਜਾਣਦਾ, ਪਰ ਮੈਂ ਹੁਣ ਮਜਬੂਰ ਹੋਇਆ ਬੈਠਾ। ਜੇ ਇੱਥੋਂ ਮੈਂ ਚਲਾ ਵੀ ਜਾਣਾ, ਜਾਂ ਮੈਂ ਤੋਂ ਛੱਡ ਕੇ ਜਾਂ ਛੁੱਟ ਕੇ ਚਲਾ ਜਾਣਾ, ਤਾਂ ਕੱਲ੍ਹ ਨੂੰ ਬਣੂ ਕੀ? ਕਿਉਂਕਿ ਜਿਹੜੇ ਮੇਰੇ ਕੋਲ ਸਬੂਤ ਸੀ ਉਹ ਤਾਂ ਸਾਰਾ ਲਿਫਾਫਾ ਪਤਾ ਨਹੀਂ ਕਿੱਥੇ ਗਾਇਬ ਹੋ ਗਿਆ। ਮੇਰਾ ਇਸ ਜਗ੍ਹਾ ਤੋਂ ਛੁੱਟਣਾ ਇੰਨਾ ਜ਼ਰੂਰੀ ਨਹੀਂ ਜਿੰਨਾ ਉਹ ਲਿਫਾਫਾ ਭਾਲਣਾ ਜ਼ਰੂਰੀ ਹੈ। ਹੁਣ ਜੇ ਮੇਰੇ ਕੋਲੇ ਫੋਨ ਆਵੇ ਨਾ, ਫਿਰ ਮੈਂ ਗੱਲ ਕਰ ਸਕਦਾ। ਉਹ
ਉਤਰਿਆ ਨਾ ਉਹਦੀ ਉਹੀ ਗੱਲ ਤੇ।
ਮੈਂ ਮੰਜਾ ਕਰਦਾ ਸੀ, ਮੇਰੀ ਗੱਲ ਸੁਣ, ਮੈਂ ਤਾਂ ਸਿਰਫ ਇਹ ਕਹਿੰਦਾ ਸੀ ਮੈਂ ਪੈ ਜਾ ਯਾਰ, ਮੈਂ ਬਹੁਤ ਥੱਕਿਆ ਹੋਇਆਗਾ। ਕੀ ਕਰਦਾ ਮੈਂ ਹੈ?
ਮੇਰੀ ਜ਼ਮੀਰ ਨਾ ਫੇਰ ਮਾਰਤੀ ਉਹਨੇ ਜਿਹੜੀ ਜਗਾਤੀ ਸੀ ਤੂੰ, ਠੀਕ ਆ ਨਾ?
ਹਾਂ ਚਲੋ, ਮੈਂ ਸੁਧਰਿਆ ਹੋਈ ਆ, ਠੀਕ ਹੈ ਨਾ, ਮੈਂ ਬਚਿਆ ਹੋਈ ਆ।
ਤੇ ਸੁਧਰ ਜਾ ਤੂੰ ਆਪਦਾ, ਬਚ ਜਾ ਮੈਥੋਂ। ਮੇਰੇ ਪੈਸੇ ਆ ਰਹੇ ਆ ਤੇ ਮੈਂ ਖੁਸ਼ ਹਾਂ।
ਅੱਛਾ ਬਸ ਲੱਗ ਗਿਆ ਪਤਾ ਮੈਨੂੰ ਤਾਂ ਕਿੰਨਾ ਕਿ ਤੇਰੇ 'ਚ ਜ਼ਮੀਰ ਹੈ।
ਹਾਂ ਬਸ।
ਬਸ ਤੈਨੂੰ ਉਧਰੋਂ ਚਾਰ ਪੈਸੇ ਮਿਲ ਗਏ, ਭੁੱਲ ਗਿਆ ਸਾਰਾ ਕੁਝ ਹੈ।
ਹਾਂ,
ਹੁਣ ਤੂੰ ਆਪਦੀ ਮਾਂ ਦੀ ਜਿਹੜਾ ਦਰਦ ਸੀ, ਮਾਂ ਦਾ ਦੁੱਖ ਸੀ, ਉਹ ਵੀ ਭੁੱਲ ਗਿਆ। ਤੈਨੂੰ ਸ਼ਰਮ ਤਾਂ ਨਹੀਂ ਆਈ?
ਮੇਰੀ ਮਾਂ ਦੇ ਖਿਲਾਫ ਇੱਕ ਵੀ ਗੱਲ ਬੋਲੀ ਨਾ, ਮੈਂ ਇਹ ਭੁੱਲ ਜਾਊਂਗਾ ਵੀ ਤੇਰੇ ਮੈਂ ਪੈਸੇ ਲੈਣੇ ਆ ਕਿਸੇ ਤੋਂ।
ਮੇਰੇ ਖਿਲਾਫ ਤਾਂ ਤੂੰ ਜਮਾਂ ਕੋਈ ਗੱਲ ਨਹੀਂ ਕਰ ਸਕਦਾ ਕਾਕਾ ਜੀ। ਤੈਨੂੰ ਨਹੀਂ ਪਤਾ ਇਸ ਟਾਈਮ ਮੈਂ ਕਿੰਨਾ ਕੀਮਤੀ ਬਣਿਆ ਹੋਇਆ। ਜਿਹੜੀ ਤੂੰ ਗੱਲ ਕਹਿਣਾ ਨਾ ਵੀ ਮੈਂ ਭੁੱਲ ਜੂੰਗਾ ਤੇ ਐਂ ਕਰ ਲੂੰਗਾ, ਇਹ ਕੰਮ ਤੂੰ ਪਹਿਲਾਂ ਹੀ ਕਰ ਸਕਦਾ ਸੀ ਜੇ ਮੈਨੂੰ ਮਾਰਨਾ ਹੁੰਦਾ। ਲੱਗੀ ਸਮਝ? ਇਸ ਟਾਈਮ ਮੈਂ ਤੇਰਾ ਬੈਂਕ ਦਾ ATM card ਹੈ। ਪਰ ਇੱਕ ਗੱਲ ਮੈਨੂੰ ਪਤਾ ਲੱਗ ਗਈ ਹੈ, ਤੂੰ ਮੇਰੇ ਨਿਰਾ ਬੇਗੈਰਤ ਇਨਸਾਨ ਹੈ। ਤੇਰੇ ਵਰਗੇ ਇਨਸਾਨ ਤੇ ਕਦੇ ਭਰੋਸਾ ਨਹੀਂ ਕੀਤਾ ਜਾ ਸਕਦਾ। ਮੈਂ ਤੈਨੂੰ 4 ਦੀ ਬਜਾਏ 5 ਲੱਖ ਰੁਪਇਆ ਦੇਣ ਦਾ ਆਫਰ ਕੀਤਾ ਸੀ ਤੇ ਤੂੰ ਉਹਨਾਂ ਤੋਂ 3 ਲੱਖ ਉੱਤੇ ਡੁੱਲ ਗਿਆ। ਸਦਕੇ ਤੇਰੀ ਸੋਚ ਦੇ।
ਸਾਡੀ ਵੀ ਕੋਈ ਜ਼ੁਬਾਨ ਹੁੰਦੀ ਆ, ਠੀਕ ਹੈ ਨਾ?
ਪਤਾ ਮੈਨੂੰ ਤੇਰੀ ਜ਼ਬਾਨ ਦਾ।
ਉਹ ਜ਼ੁਬਾਨ ਤੇ ਖਰੇ ਉਤਰਨਾ ਸਨੀ ਦਾ ਕੰਮ ਆ। ਤੇ ਰਹੀ ਗੱਲ ਆਹ ਗਲਤੀ ਕਦੇ ਵੀ ਨਹੀਂ ਕਰਨੀ ਤੂੰ, ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ, ਠੀਕ ਆ ਨਾ?
ਕੋਈ ਨਹੀਂ ਕਾਕਾ, ਜੇ ਹੁਣ ਤੂੰ ਮੈਨੂੰ ਗੁੱਸਾ ਦਵਾ ਹੀ ਦਿੱਤਾ ਨਾ, ਹੁਣ ਤੂੰ ਵੇਂਹਦਾ ਜਾਈਂ ਤੇਰਾ ਮੈਂ ਕੀ ਹੱਲ ਕਰੂੰਗਾ। ਮਜਬੂਰੀਆਂ ਮੇਰਾ ਸਾਥ ਨਹੀਂ ਦੇ ਰਹੀਆਂ ਹੁਣ, ਹਰ ਪਾਸੇ ਮਜਬੂਰ ਹੋਇਆ ਬੈਠਾ ਮੈਂ। ਫਿਲਹਾਲ ਤਾਂ ਮੈਨੂੰ ਉਸ ਲਿਫਾਫੇ ਦੀ ਚਿੰਤਾ ਹੈ, ਜੇ ਕਿਤੇ ਗਲਤ ਹੱਥਾਂ ਚੜ੍ਹ ਗਿਆ ਨਾ ਉਹ, ਸੱਚੀ ਗੱਲ ਹੈ ਸਾਨੂੰ ਵੀ ਬਰਬਾਦ ਕਰ ਦੂਗਾ। ਇੱਕ ਤਾਂ ਕਾਲੇ ਨੂੰ ਸਮਝ ਨਹੀਂ ਲੱਗੀ ਵੀ ਇੰਨਾ ਟਾਈਮ ਕਿੱਥੇ ਲੱਗ ਗਿਆ, ਮੈਨੂੰ ਭਾਲਣ ਕਿਉਂ ਨਹੀਂ ਆ ਸਕਿਆ। ਇੱਥੇ ਬੈਠਾ ਮੈਂ ਕਦੋਂ ਦਾ ਮਰੀ ਜਾਂਦਾ। ਮੈਨੂੰ ਆਪਦੀ ਚਿੰਤਾ ਨਹੀਂ, ਮੈਨੂੰ ਉਸ ਲਿਫਾਫੇ ਦੀ ਚਿੰਤਾ ਹੋਈ ਪਈ ਹੈ ਜਿਹਦੇ ਨਾਲ ਮੇਰੀ ਧੀ ਦੀ ਜ਼ਿੰਦਗੀ ਦਾ ਸਵਾਲ ਹੈ। ਆਹ!
ਵੇ ਚੱਕ ਲੈ ਜੈ ਵੱਡਿਆ ਫੋਨ, ਮੌਕੇ ਤੇ ਇਹ ਨਾ ਕਦੇ ਕੰਮ ਆਇਆ।
ਇਸ਼ੂ ਨੂੰ ਫੋਨ ਕਰੀ ਜਾਂਦੀ ਆ। ਮਤਲਬ ਜਿਹੜਾ ਕੁਝ ਮੈਂ ਸੋਚਦੀ ਹਾਂ ਨਾ, ਉਹ ਠੀਕ ਆ ਜਮਾਂ ਹੀ। ਹੁਣ ਇਹਨੂੰ ਡਰ ਪੈ ਗਿਆ, ਹੁਣ ਇਸ਼ੂ ਨਾਲ ਪੱਕਾ ਨਾ ਕੋਈ ਤਾਂ ਕੋਈ ਗੱਲ ਜ਼ਰੂਰ ਕਰੂਗੀ ਤੇ ਬਸ ਉਦੋਂ ਮੈਨੂੰ ਸਾਰਾ ਕੁਝ ਪਤਾ ਲੱਗ ਜੂਗਾ ਤੇ ਮੈਂ ਪਤਾ ਕਰ ਲੂੰਗੀ ਵੀ ਮੇਰਾ ਡੈਡੀ ਕਿੱਥੇ ਆ। ਸਾਰਾ ਕੁਝ ਕੀਤਾ ਕਰਾਇਆ ਤਾਂ ਇਹਨਾਂ ਦਾ ਹੀ ਆ। ਬਸ ਹੁਣ ਇਸ਼ੂ ਫੋਨ ਚੱਕ ਲੇ।
ਖਾਨੀ ਕਿੱਥੇ ਉਲਝਿਆ ਹੁਣ, ਕਹੂ ਭੂਆ ਉੱਥੇ ਬੰਦਿਆਂ ਦੇ ਮਗਰ ਲੱਗਿਆ ਹੋਇਆ ਸੀ ਮੈਂ ਤਾਂ। ਹਾਂ, ਉਹਦੀ ਲੱਗ ਜੂ ਪਿਸਤੌਲਾਂ ਦੀਆਂ ਗੱਲਾਂ ਕਰਨ, ਸਵਾਹ ਨਹੀਂ ਉੱਡਦੀ ਇਹ ਤੋਂ ਸੱਤਾਂ ਚੁੱਲ੍ਹਿਆਂ ਦੀ। ਹਾਏ ਹਾਏ।
ਮੰਮੀ, ਸਤਿ ਸ਼੍ਰੀ ਅਕਾਲ। ਮੰਮੀ।
ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਲੱਗ ਗਿਆ ਤੇਰਾ ਟਾਈਮ ਆਉਣ ਦਾ?
ਹਾਂ ਮੰਮੀ, ਉਹ ਮੇਰੀ ਮੰਮੀ ਜ਼ਿਆਦਾ ਬਿਮਾਰ ਹੋ ਗਈ ਸੀ, ਤਾਂ ਕਰਕੇ ਉੱਥੇ ਮੈਨੂੰ ਰਹਿਣਾ ਪਿਆ।
ਹੁਣ ਤਾਂ ਤੇਰੀ ਮਾਂ ਮੈਂ ਕਹਿਣੀ ਭੱਜਣ ਲੱਗੀ ਹੋਊ।
ਨਹੀਂ ਮੰਮੀ, ਉਹ ਥੋੜਾ ਜਿਹਾ ਤਾਂ ਬੁਖਾਰ ਉਤਰ ਗਿਆ, ਬਾਕੀ ਉਹ ਕਹਿੰਦੇ ਵੀ ਕੋਈ ਨਾ, ਮੈਂ ਰੈਸਟ ਕਰਕੇ ਠੀਕ ਹੋ ਜਾਵਾਂਗੀ, ਵੀ ਤੂੰ ਘਰੇ ਜਾ।
ਨਾ ਕੀ ਲੋੜ ਸੀ ਆਉਣ ਦੀ, ਰਹਿੰਦੀ ਹਲੇ ਹੋਰ ਮਾਂ ਕੋਲੇ।
ਕਮਾਲ ਦੀ ਗੱਲ ਹੈ ਮੰਮੀ, ਮੇਰੀ ਮੰਮੀ ਬਿਮਾਰ ਸੀਗੀ ਤਾਂ ਮੈਂ ਗਈ ਸੀਗੀ।
ਤੁਹਾਡੇ ਤਾਂ ਇਹ ਤੀਜੇ ਕੁ ਦਿਨ ਬਹਾਨੇ ਹੁੰਦੇ ਆ ਕੰਮ ਤੋਂ ਟਲਣ ਦੇ, ਕਦੇ ਮਾਂ ਬਿਮਾਰ ਹੈ, ਕਦੇ ਕੋਈ ਹੋਰ ਬਿਮਾਰ ਹੈ। ਹਾਂ,
ਆਹੋ, ਜਦੋਂ ਤੁਹਾਡੀ ਮਾਂ ਬਿਮਾਰ ਹੁੰਦੀ ਹੈ ਉਦੋਂ ਤੁਹਾਨੂੰ ਫਿਕਰ ਨਹੀਂ ਹੁੰਦੀ ਹੈਗੀ?
ਤੂੰ ਬੱਸ ਕਰ ਜਾ ਬਾਹਲੇ, ਮੈਨੂੰ ਨਾ ਮਿਹਣੇ ਜੇ ਦਿਆ ਕਰ। ਲੱਗੀ ਆਉਂਦੀ ਬੋਲਣ ਚਾਵਰ ਚਾਵਰ। ਹਾਂ, ਜਦੋਂ ਦੀ ਤੂੰ ਗਈ ਰਹੀ ਹੈ ਨਾ, ਆ ਮਨਿੰਦਰ ਨੇ ਮਹਾਰਾਣੀ ਨੇ ਰਸੋਈ ਨੂੰ ਹੱਥ ਲਾਇਆ। ਉਹ ਸਾਰੀ ਰਸੋਈ ਗਲਣ ਵਾਲੀ ਹੋਈ ਪਈ ਹੈ, ਵੜਨ ਨੂੰ ਜੀ ਨਹੀਂ ਕਰਦਾ।
ਕਮਾਲ ਦੀ ਗੱਲ ਹੈ ਮੰਮੀ, ਆਏ ਨੂੰ ਮੈਨੂੰ ਕਿੰਨਾ ਕੁ ਟਾਈਮ ਹੋਇਆ, ਆਂਦੇ ਸਾਰੇ ਕੰਮ ਲਾਤਾ ਮੈਨੂੰ।
ਕੀ ਕਰਦਾ ਕੰਮ ਫਿਰ ਤੂੰ?
ਤੇ ਮਾਂ ਕੋਲੋਂ ਬੇਲੀ ਹੋਈ ਆਈ ਹੈ ਰੋਟੀਆਂ ਖਾ ਕੇ, ਲਾ ਤਾ ਇਹਨੂੰ ਕੰਮ।
ਕਿਵੇਂ ਆ ਮਾਂ ਤੇਰੀ?
ਠੀਕ ਹੈ ਮੰਮੀ ਹੁਣ।
ਕੀ ਹੋਇਆ ਸੀਗਾ?
ਹੋਣਾ ਕੀ, ਜੇ ਕੁਝ ਹੋਇਆ ਹੁੰਦਾ ਫਿਰ ਇੰਨੀ ਛੇਤੀ ਠੀਕ ਹੁੰਦੀ ਮਾਂ ਇਹਦੀ?
ਹੈਂ?
ਬਹਾਨੇ ਸੀ ਇਹ ਤਾਂ ਇਹਦੇ।
ਬੁਖਾਰ ਸੀ, ਬਹਾਨੇ ਕੋਈ ਨਹੀਂ ਸੀ ਮੰਮੀ।
ਹਾਂ, ਜੇ ਬੁਖਾਰ ਸੀ ਬੁਖਾਰ ਦੀ ਗੋਲੀ ਲੈ ਲੈਂਦੀ। ਹੁਣ ਬੁਖਾਰ ਚੜੇ ਤੋਂ ਭੱਜਿਆ ਕਰੇਂਗੀ ਐ।
ਮੈਂ ਤਾਂ ਉਹਨਾਂ ਦੀ ਨਾ ਠੰਡੇ ਪਾਣੀ ਦੀਆਂ ਪੱਟੀਆਂ ਕਰਕੇ ਥੱਕ ਗਈ, ਇੰਨਾ ਬੁਖਾਰ ਚੜਿਆ ਹੋਇਆ ਸੀਗਾ।
ਮਾਂ
ਚੱਲ ਹੁਣ ਤਾਂ ਠੀਕ ਹੈ, ਹੁਣ ਤਾਂ ਠੀਕ ਹੈ ਨਾ ਸਾਰੇ?
ਤੁਸੀਂ ਤਾਂ ਬੋਲਣ ਨੂੰ ਅੱਗੇ ਹੋ ਜਾਂਦੇ ਹੋ, ਕਦੇ ਮਾਂ ਦਾ ਪਤਾ ਲੈਣ ਗਏ ਹੋ? ਹਾਂ।
ਬਸ ਠੀਕ ਹੈ, ਚੱਲ ਐਂ ਕਰ, ਜਾ ਵਗ ਜਾ ਅੰਦਰ, ਜਾ ਕੇ ਨਾ ਕੱਪੜੇ ਕੁਪੜੇ ਚੇਂਜ ਕਰਕੇ ਆ ਗੋਹਾ ਕੂੜਾ ਕਰਨ ਵਾਲਾ ਪਿਆ ਤੇ ਨਾਲੇ ਰਸੋਈ ਦੇਖ ਗਈ ਆ।
ਸਾਰੇ ਪਿੰਡ ਨੂੰ ਲੈ ਜਾਂਦੇ ਆ ਪਤਾ ਲੈਣ, ਸ਼ਰਮ ਨਹੀਂ ਮੰਨਦੀ।
ਚਾਹ ਆਪ ਬਣਾ ਬਣਾ ਪੀ ਜਾਂਦਾ ਗਾ ਮੈਂ, ਸ਼ਰਮ ਹੈਗੀ ਆ ਤੁਹਾਨੂੰ?
ਕਿਉਂ, ਤੁਹਾਡੀ ਪਹਿਲੀ ਘਰ ਵਾਲੀ ਕਿੱਥੇ ਗਈ? ਤੁਹਾਡੀ ਲਾਡਲੀ ਮਨਿੰਦਰ, ਉਹਨੂੰ ਕਹਿ ਦਿੰਦੀ ਚਾਹ ਵੀ ਬਣਾ ਲੈਂਦੀ, ਨਾਲੇ ਘਰ ਦਾ ਕੰਮ ਵੀ ਕਰ ਲੈਂਦੀ।
ਓਏ ਉਹ ਤਾਂ ਆਪ ਬਾਗੀ ਸੀ ਤੇਰੇ ਮਗਰੀ ਨਾਲ ਦੀ ਨਾਲ।
ਹਾਂ, ਉਹਨੂੰ ਤਾਂ ਤੁਸੀਂ ਕੁਝ ਕਹਿੰਦੇ ਨਹੀਂ, ਉਹ ਨਹੀਂ ਲਾਉਂਦੀ ਬਹਾਨੇ। ਮੈਨੂੰ ਤਾਂ ਉਹਦੇ ਹੀ ਬੋਲਦਾ।
ਨਹੀਂ ਤੂੰ ਕਿਹੜਾ ਫੇਰ ਕੋਈ ਕੰਮ ਪੂਰ ਲਾ ਦਿੰਨੀ ਐ, ਤੇਰੇ ਨਾਲ ਵੀ ਮੱਥਾ ਭਕਾਈ ਮਾਰਦੇ ਆ, ਬੋਲ ਕੇ ਬਹਿ ਜਾਂਦੇ ਆ, ਤੁਹਾਡੇ ਤੇ ਕੀ ਅਸਰ ਹੁੰਦਾ ਹੈ?
ਤਾਂ ਹੁਣ ਮੇਰੀ ਗੱਲ ਸੁਣ ਲਾ, ਸਾਰੇ ਕੰਮ ਤਾਂ ਤੈਨੂੰ ਹੀ ਕਰਨੇ ਪੈਣਗੇ ਜਦੋਂ ਸੌਂਪੇ ਤੈਨੂੰ ਪਏ ਆ।
ਹੇ ਕੋਈ ਨਾ ਸੁੱਖਿਆ ਨਹੀਂ ਹੋਇਆ ਮੈਂ ਵੀ ਘਰ ਦੇ ਸਾਰੇ ਕੰਮ ਮੈਂ ਕਰਾਂ। ਮਨਿੰਦਰ ਹੈਗੀ ਆ, ਪ੍ਰੀਤ ਕਿੱਥੇ ਆ ਉਹ? ਉਹਨੂੰ ਤਾਂ ਕੰਮ ਤੇ ਤੁਸੀਂ ਰੱਖ ਲਿਆ, ਆਉਂਦੀ ਨਾ ਵਾਸਤਾ, ਨਾ ਕੋਈ ਕੰਮ ਕਰਦੀ ਨਾ ਕੋਈ ਵਾਸਤਾ।
ਵੀਰ ਉਹ ਤੇਰੇ ਜਿੰਨੇ ਸਚਿਆਰੇ ਕੰਮ ਨਹੀਂ ਕਰਦੀਆਂ, ਸਾਨੂੰ ਤਾਂ ਤੇਰੇ ਕੰਮ ਹੀ ਬਾਹਲੇ ਪਸੰਦ ਨੇ।
ਉਹ ਗੱਲ ਤਾਂ ਸੁਣ ਲੈ ਮੇਰੀ। ਚੱਲ ਮਾਂ ਇਹਨੂੰ ਤੂੰ ਐ ਕਰ, ਕੱਲੀ ਰਸੋਈ ਦਾ ਕੰਮ ਕਰ ਜਾ ਕੇ, ਕੋਈ ਨੀ ਐ ਆ ਤਾਂ ਮੈਂ ਦੇਖਦਾ ਕਿਸੇ ਨੂੰ ਹੋਰ ਨੂੰ, ਕੋਈ ਗੱਲ ਨੀ।
ਹਾਂ,
ਆ ਕੇ ਚਾਹ ਪਾਣੀ ਪੁੱਛਿਆ ਨਹੀਂ ਹੈਗਾ, ਆਂਦੇ ਸਾਰ ਕੰਮ ਲਾਤਾ ਮੈਨੂੰ।
ਤੇ
ਵਧੀਆ ਗੱਲ ਹੈ।
ਮਾਂ ਨੇ
ਚਾਹ ਵੀ ਬਣੀ ਆ, ਚਾਹ ਬਣੀ ਪਈ ਆ, ਹੁਣ ਤੈਨੂੰ ਫੜਾ ਦਈਏ ਇੱਥੇ ਗੇਟ 'ਚ ਫੜਾ ਦਈਏ ਚਾਹ, ਅੰਦਰ ਜਾ ਕੇ ਪੀ ਲਾ।
ਨਾ ਮਾਂ ਨੇ ਬਿਨਾਂ ਚਾਹ ਤੋਂ ਹੀ ਤੋਰਤੀ, ਚਾਹ ਤਾਂ ਪਿਆ ਕੇ ਤੋਰਿਆ ਹੂ ਤੈਨੂੰ।
ਹਾਂ
ਸ਼ਰਮ ਨਹੀਂ ਹਿਆ ਨਹੀਂ ਚੱਕਦੀ ਐ ਬੈਗੜੀ ਜੀ, ਕਦੇ ਉੱਧਰ ਤੁਰ ਜਾਂਦੀ ਐ, ਕਦੇ ਆ ਜਾਂਦੀ ਐ। ਉਹੀ ਜੀ ਮਾਂ ਇਹਦੀ।
ਜੇ ਹੁਣ ਜਾਣ ਦਿੱਤਾ, ਹੁਣ ਨਾ ਜਾਣ ਦੇ ਇਹਨੂੰ। ਮੈਂ ਤੈਨੂੰ ਦੱਸਦਾ, ਸਾਰਿਆਂ ਨਾਲ ਘਰ ਦੇ ਦਿਲ ਰੂਸ ਵੀ ਬਦਲ ਗਈ ਜਮਾਂ ਹੀ।
ਬੇ ਮੈਂ ਤਾਂ ਪਹਿਲਾਂ ਹੀ ਇਹਨੂੰ ਬਥੇਰਾ ਰੋਕਦੀ ਸੀ ਵੀ ਨਾ ਜਾਏ, ਕਿ ਮੇਰੀਆਂ ਮੰਨਦੀਆਂ ਨੇ। ਹਾਂ, ਦੋਨੇ ਹੱਥਾਂ ਚੋਂ ਨਿਕਲੀਆਂ ਹੋਈਆਂ ਨੇ,
ਜਵਾਕ ਜਵੂਕ ਜੇ ਕਿੱਧਰ ਗਏ ਹੈ?
ਇੱਥੇ ਕਿਤੇ ਖੇਡਦੇ ਫਿਰਦੇ ਹੋਣਗੇ।
ਤੁਸੀਂ ਮੈਡਮ ਜੀ ਉਰੇ ਖੜੇ ਕੀ ਕਰਦੇ ਹੋ?
ਕਿਉਂ, ਮੇਰਾ ਘਰ, ਮੈਂ ਕਿਤੇ ਮਰਜ਼ੀ ਖੜਾ। ਨਾਲੇ ਤੁਹਾਡਾ ਟਾਈਮ ਲੱਗ ਗਿਆ ਜੀ ਆਉਣ ਦਾ।
ਮੇਰੀ ਟੈਨਸ਼ਨ ਤਾਂ ਨਾ ਤੂੰ ਬਹੁਤਾ ਲਿਆ ਨਾ ਕਰ।
ਨਹੀਂ ਨਹੀਂ, ਇਹ ਤੂੰ ਗਲਤ ਸੋਚ ਗਈ, ਮੈਂ ਤੇਰੀ ਟੈਨਸ਼ਨ ਨਹੀਂ ਲੈ ਰਹੀ, ਟੈਨਸ਼ਨ ਤਾਂ ਮੈਨੂੰ ਘਰ ਦੀ ਹੋ ਰਹੀ ਆ। ਤੂੰ ਦੇਖ ਲੈ ਕਿੱਡੇ ਕਿੱਡੇ ਜਾਲੇ ਚੜ ਗਏ ਤੇਰੇ ਬਿਨਾਂ, ਤੇਰੇ ਬਿਨਾਂ ਕੋਈ ਸਫਾਈ ਨਹੀਂ ਕਰਦਾ ਘਰ ਦੀ।
ਬਕਵਾਸ ਬੰਦ ਕਰ। ਜੋ ਤੈਨੂੰ ਪਤਾ ਵੀ ਮੈਂ ਆਪਣੇ ਪੇਕੇ ਘਰੇ ਗਈ ਆ, ਤੂੰ ਘਰ ਦੇ ਕੰਮ ਨਹੀਂ ਕਰ ਸਕਦੀ ਹੈਗੀ?
ਓਹੋ ਲੈ ਦੱਸ, ਗਈ ਆ ਕਹਿੰਦੀ ਪੇਕੇ ਘਰੇ, ਇਹ ਵੀ ਤਾਂ ਤੇਰਾ ਆਪਦਾ ਘਰ ਹੀ ਆ ਹੈ, ਇੱਥੇ ਵੀ ਤੂੰ ਕੰਮ ਕਰਨੇ ਆ, ਉੱਥੇ ਵੀ ਤੂੰ ਕੰਮ ਕਰਨੇ।
ਤੇਰੇ ਕੀ ਹੱਥ ਟੁੱਟੇ ਸੀ? ਤੇਥੋਂ ਨਹੀਂ ਕੰਮ ਹੁੰਦੇ ਹੈਗੇ? ਤੂੰ ਕਿੱਧਰ ਗਈ ਸੀ ਨਾਲੇ?
ਹਾਂ, ਮੈਂ ਇੱਥੇ ਹੀ ਸੀਗੀ। ਉਹ ਜਿੱਦੇ ਦੇ ਤੂੰ ਕੰਮ ਕਰਨ ਲੱਗੀ ਨਾ, ਮੈਨੂੰ ਤਾਂ ਸਾਰੇ ਕੰਮ ਕਰਨੇ ਹੀ ਭੁੱਲ ਗਏ। ਹੁਣ ਤੂੰ ਸਿਖਾ ਦੇਂਗੀ ਤਾਂ ਮੈਂ ਕਰ ਲੂੰਗੀ, ਪਰ ਚਲ ਹੁਣ ਤਾਂ ਮੈਨੂੰ ਸਿਖਾਉਣ ਦੀ ਵੀ ਲੋੜ ਨਹੀਂ ਹੈਗੀ, ਹੁਣ ਤਾਂ ਤੂੰ ਆ ਹੀ ਗਈ ਆ, ਕਰ ਲੇਂਗੀ ਤੂੰ ਆਪੇ।
ਮੈਨੂੰ ਸਾਰਾ ਪਤਾ, ਤੂੰ ਜਾਣ ਕੇ ਮੇਰੇ ਮਗਰ ਪਈ ਹੋਈ ਆ। ਚਾਹੁੰਦੀ ਕੀ ਐ ਮੈਥੋਂ ਤੂੰ?
ਅੱਛਾ, ਤੇ ਜਦੋਂ ਤੂੰ ਮੇਰੇ ਜਾਣ ਕੇ ਮਗਰ ਪਈ ਹੋਈ ਸੀ ਨਾ, ਤੂੰ ਮੇਥੋਂ ਕੀ ਚਾਹੁੰਦੀ ਸੀ? ਮੈਂ ਤੇਰਾ ਕੁਝ ਬੁਰਾ ਵੀ ਨਹੀਂ ਕੀਤਾ ਸੀ, ਪਰ ਜਿਵੇਂ ਕਰੇਂਗੀ ਹੁਣ ਉਵੇਂ ਭਰੇਂਗੀ ਫਿਰ ਤੂੰ।
ਤੇ ਮੈਂ ਤੇਰਾ ਬੁਰਾ ਕੀ ਕਰਤਾ ਜਿਹੜੇ ਮੇਰੇ ਨਾਲ ਤੂੰ ਆਡੇ ਲਈ ਜਾਂਦੀ ਐ?
ਚੱਲ ਬਸ ਚੁੱਪ ਹੀ ਕਰ ਜਾ, ਮੈਨੂੰ ਵੀ ਪਤਾ ਤੇ ਰੱਬ ਨੂੰ ਵੀ ਪਤਾ ਵੀ ਤੂੰ ਕੀ ਕੀਤਾ ਤੇ ਕੀ ਤੇ ਕੀ ਕਰਦੀ ਫਿਰਦੀ ਆ, ਮੈਨੂੰ ਇਹ ਵੀ ਸਾਰਾ ਕੁਝ ਪਤਾ।
ਵਧੀਆ ਗੱਲ ਐ, ਪਤਾ ਹੈ, ਵਧੀਆ ਗੱਲ ਐ। ਤੁਸੀਂ ਐਂ ਕਰੋ, ਮੇਰੇ ਨਾਲ ਹੀ ਨਾ ਚੱਲ ਵੜਿਆ ਕਰੋ, ਜਿੱਥੇ ਜਿੱਥੇ ਮੈਂ ਜਾਵਾਂ ਨਾ ਉੱਥੇ ਉੱਥੇ ਨਾਲ ਵਗ ਜਾਇਆ ਕਰ, ਠੀਕ ਹੈ? ਜਿਹੜੀ ਸਾਰੀ ਖਬਰ ਹੋਊਗੀ ਨਾ ਮੰਮੀ ਤੇ ਆਕਾਸ਼ ਨੂੰ ਦੇ ਦਿਆ ਕਰ।
ਚਲ ਠੀਕ ਹੈ, ਅੱਗੇ ਤੋਂ ਜੇ ਜਾਇਆ ਕਰੇਂਗੀ ਨਾ ਮੈਨੂੰ ਨਾਲ ਲੈ ਜਾਇਆ ਕਰੀਂ, ਚੰਗਾ? ਮੈਨੂੰ ਕੀ ਪਤਾ ਹੁਣ ਤੂੰ ਕਦੋਂ ਜਾਣੀ ਹੈ। ਹੁਣ ਉਹ ਜਦੋਂ ਹੁਣ ਗਈ ਸੀ, ਹੁਣ ਕਿ ਤੂੰ ਦੱਸ ਕੇ ਗਈ ਸੀ, ਚੁੱਪ ਚਪੀਤੇ ਵਗ ਗਈ।
ਤੇਰੇ ਨਾਲ ਮੱਥਾ ਮਾਰਨਾ ਨਾ ਮੇਰੇ ਵੱਸ ਦੀ ਗੱਲ ਨਹੀਂ ਹੈਗੀ, ਠੀਕ ਹੈ?
ਮੇਰਾ ਕਿਹੜਾ ਜੀ ਕਰਦਾ ਤੇਰੇ ਨਾਲ ਮੱਥਾ ਮਾਰਨ ਨੂੰ, ਮੈਂ ਤਾਂ ਜਿਹੜਾ ਕੰਮ ਕਰਦੀ ਫਿਰਦੀ ਆ, ਮੈਂ ਤਾਂ ਆਪਦੇ ਉਸ ਕੰਮ ਤੇ ਧਿਆਨ ਦੇਵਾਂ।
ਘਰ 'ਚ ਚੱਲੀ ਕੀ ਜਾਂਦਾ ਹੈ? ਇੱਧਰੋਂ ਪਤਾ ਨਹੀਂ ਕਿਹਦੀਆਂ ਗੱਲਾਂ ਸੁਣ ਰਹੀ ਹੈ ਕਿਹਦੀ ਨਹੀਂ, ਉਧਰੋਂ ਮਾਂ ਟੈਨਸ਼ਨ 'ਚ ਫਿਰਦੀ ਹੈ, ਪਤਾ ਨਹੀਂ ਕਿਹਨੂੰ ਫੋਨ ਲਾਈ ਜਾਂਦੀ ਹੈ। ਇਹ ਸਕੀਮਾਂ ਕੀ ਚੱਲੀ ਜਾਂਦੀਆਂ ਨੇ, ਮੈਨੂੰ ਤਾਂ ਸਮਝ ਨਹੀਂ ਆ ਰਿਹਾ। ਜਦੋਂ ਦੀ ਮੈਂ ਇਸ ਘਰ 'ਚ ਗਈ ਆ ਉਦੋਂ ਦਾ ਸਾਰਾ ਮਾਹੌਲ ਹੀ ਬਦਲ ਗਿਆ। ਚੱਲ ਛੱਡ, ਮੈਂ ਇਹਨਾਂ ਤੋਂ ਕੀ ਲੈਣਾ, ਮੈਂ ਤਾਂ ਆਪਣੇ ਕੰਮ ਵੱਲ ਧਿਆਨ ਦੇਵਾਂ। ਜਿਹੜਾ ਕੰਮ ਮੈਨੂੰ ਰਾਜਪਾਲ ਤੇ ਮੰਮੀ ਨੇ ਦੱਸਿਆ ਨਾ, ਉਹ ਕੰਮ ਤੇ ਫੋਕਸ ਕਰਾਂ ਮੈਂ। ਇਹਨਾਂ ਦਾ ਕੀ ਹੈ, ਹਾਂ, ਉਹੀ ਗੱਲਾਂ ਸੁਣਾਈ ਜਾਣਗੇ। ਕਿਹੜਾ ਚਾਹ ਧਰਾਂ, ਚਾਹ ਬਣੀ ਪਈ ਆ, ਆਕਾਸ਼ ਕਹਿੰਦਾ ਕਿੱਥੇ ਬਣੀ ਹੋਈ ਹੈ। ਜਾਣ ਕੇ ਮੈਨੂੰ ਨਾ ਤੰਗ ਕਰਦੇ ਨੇ, ਹੋਰ ਕੋਈ ਗੱਲ ਨਹੀਂ।